ਧੰਨ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਇਸ ਚੈਨਲ ਦੀ ਚੜ੍ਹਦੀ ਕਲਾ ਕਰੀ ਤੇ ਸਭ ਤੋਂ ਤਰੱਕੀਆਂ ਜੇ ਚੈਨਲ ਜਾਵੇ ਜਿਹੜਾ ਇਹ ਧੀਆਂ ਦੀ ਸੇਵਾ ਕਰਦਾ। ਦੂਜੀ ਇਹ ਮਕਾਨ ਬਣਾ ਕੇ ਦੇਣ ਡਿਆ। ਦੂਜਾ ਤੁਸੀਂ ਮੈਨੂੰ ਆਣ ਕੇ ਦੱਸਿਆ ਵੀ ਕਣਕ ਕੁਣਕ ਬੀਜਣ ਡੇ ਉਧਰ, ਕੱਲ੍ਹ ਦਾ ਵੀ ਦੱਸਿਆ ਵੀ ਇੱਕ ਮਾਤਾ ਦਾ ਭੋਗ ਸੀ। ਕੀ ਕੀ ਮੈਂ ਤੁਹਾਡੀਆਂ ਪ- ਪੂਰਤੀਆਂ ਗਿਣਾਵਾਂ, ਮੈਂ ਗਿਣਾ ਨਹੀਂ ਸਕਦਾ ਜੀ।
ਤੇ ਪਰ ਇਹ ਆ ਵੀ ਉਦੋਂ ਰੰਧਾਵਾ ਸਾਹਿਬ ਨੇ, ਸਾਡੀ ਸਮੁੱਚੀ ਟੀਮ ਨੇ ਤੁਹਾਡੇ ਨਾਲ ਵਾਅਦਾ ਕੀਤਾ, ਇਹ ਵਾਅਦੇ ਤੇ ਖਰੇ ਉਤਰੇ ਨੇ,
ਹਾਂਜੀ, ਬਹੁਤ ਧੰਨਵਾਦ ਸਾਰੀ ਸੰਗਤ ਦਾ ਜਿਹੜਾ ਨੇ ਸਾਨੂੰ ਦਿੱਤਾ ਹੈ।
ਖਰੇ ਉਤਰੇ ਨੇ, ਜੋ ਜੋ ਕਿਹਾ ਸੀ ਉਹੀ ਆਇਆ।
ਹਾਂਜੀ ਵਧੀਆ, ਹਾਂਜੀ ਉਹੀ ਹੈ।
ਹਾਂ ਪੁੱਤ, ਸਮਾਨ ਪਹੁੰਚ ਗਿਆ
ਹਮ। ਹੋਰ
ਹਾਂਜੀ, ਪਹੁੰਚ ਗਿਆ।
ਤੇ ਤੈਨੂੰ ਲੱਗਦਾ ਤਾਂ ਨਹੀਂ ਵੀ ਘਰੇ ਵਾਅਦਾ ਕਰ ਗਏ ਨੇ, ਮੁੜਦੇ ਨਹੀਂ
ਮਹਾਰਾਜ ਸ਼ੁਕਰ ਕਰ,
ਨਹੀਂ।
ਨਹੀਂ ਨਹੀਂ, ਬਸ
ਮਹਾਰਾਜ ਸ਼ੁਕਰਾਨਾ ਕਰ।
ਹੈ?
ਮਹਾਰਾਜ ਦਾ ਸ਼ੁਕਰਾਨਾ ਕਿ ਸਾਰਾ ਕੁਝ ਸਹੀ ਪਹੁੰਚਿਆ।
ਅਸੀਂ ਆਖਿਆ ਵੀ ਗਰੀਬ ਬੱਚੇ ਆ ਤੇ ਇਹਨਾਂ ਦੇ ਵੀ ਮਹਾਰਾਜ ਤੁਸੀਂ ਵੀ ਕਰੋ ਸਹਾਇਤਾ ਕਰੋ ਕੋਈ, ਤੇ ਕਮਰੇ ਵੀ ਤੁਸੀਂ ਵੇਖ ਹੀ ਗਏ ਜੋ।
ਹੂੰ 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 ਕਿਵੇਂ ਖੁਸ਼ ਬੇਬੇ ਅੱਜ?
ਹਾਂਜੀ ਹਾਂਜੀ, ਖੁਸ਼ ਬਹੁਤ ਜ਼ਿਆਦਾ।
ਅੱਛਾ,
ਤੁਹਾਡੀਆਂ ਬੜੀਆਂ ਬੜੀਆਂ ਉਮਰਾਂ ਹੋਣ ਮਹਾਰਾਜ, ਜਿਨ੍ਹਾਂ ਨੇ ਦਿੱਤਾ ਉਹਨਾਂ ਨੂੰ ਵੀ ਤੰਦਰੁਸਤੀਆਂ ਬਖਸ਼ੇ।
ਵਾਹ ਵਾਹ ਜੀ।
ਸਾਰਿਆਂ ਦਾ ਧੰਨਵਾਦ ਕਰਾਂਗੇ ਜੀ ਜ਼ਰੂਰ, ਜਿਨ੍ਹਾਂ ਨੇ ਵੀਰਾਂ ਨੇ ਬਾਹਰੋਂ ਸੇਵਾ ਭੇਜੀ ਆ, ਬਹੁਤ ਬਹੁਤ ਉਹਨਾਂ ਦਾ ਧੰਨਵਾਦ ਆ, ਬਹੁਤ ਸ਼ੁਕਰਾਨਾ ਉਹਨਾਂ ਦਾ।
ਹੂੰ ਦੇਖੋ, ਭੈਣ ਵੀ ਮਨ ਭਰਦੀ ਸੀ ਤੇ ਭਰਾ ਵੀ।
ਕੀਤੀ ਹੈ।
ਹੂੰ
ਬਾਬੇ ਨਾਨਕ ਨੇ ਤੇਰਾਂ ਤੇਰਾਂ ਤੋਲੀਆਂ ਸੀ।
ਹੂੰ
ਤੇ ਸਰਪੰਚ ਸਾਹਿਬ, ਗੁਰੂ ਸਾਹਿਬ ਦਾ ਸ਼ੁਕਰਾਨਾ ਵੀ ਹੈ ਕਿ ਅਸੀਂ ਤੇਰ੍ਹਵੇਂ ਸਾਲ ਦੇ ਵਿੱਚ ਅਕਾਲ ਚੈਨਲ,
ਕੀ ਬਾਤ ਹੈ।
ਤੇਰਵਾਂ ਹੀ ਸਾਲ ਆ ਤੇ ਤੇਰਾਂ ਤੇਰਾਂ ਹੀ ਤੁੱਲ ਗਈਆਂ ਜੋ ਅੱਜ।
ਆਪਾਂ ਨਾ ਤੇਰ੍ਹਵੇਂ ਸਾਲ ਦੇ ਵਿੱਚ ਆ, ਹਨਾ, ਬਾਹਰ। ਹਾਂ, ਅਸੀਂ ਗੁਰੂ ਬਾਬਾ, ਜਿੱਥੇ ਗੁਰੂ ਬਾਬੇ ਦਾ ਵਿਆਹ ਹੋਇਆ ਸੀ ਨਾ, ਗੁਰੂ ਬਾਬਾ ਗੁਰੂ ਨਾਨਕ ਦੇਵ ਜੀ, ਇੱਕ ਧਿਆਨ ਰੱਖਿਓ ਸਾਰੇ, ਸਾਲ 'ਚ ਦੋ ਵਾਰੀ ਧੀਆਂ ਦੇ ਵਿਆਹ ਕਾਰਜ ਉੱਥੇ ਹੀ ਕਰਦੇ ਆ।
ਹੂੰ ਹੂੰ
ਅੱਛਾ ਜੀ,
ਹੂੰ
ਤੁਸੀਂ ਸਾਨੂੰ ਡਿਊਟੀ ਲਾ ਦਿਓ, ਅਸੀਂ ਉੱਥੇ ਹੀ ਕਾਰਜ ਕਰਾਂਗੇ। ਉਸ ਪਵਿੱਤਰ ਧਰਤੀ ਤੇ ਅਗਲੀ ਧੀ ਨੂੰ ਤੁਸੀਂ ਲੈ ਆਇਓ, ਬਾਕੀ ਸਾਰਾ ਸਾਡੀ ਝੋਲੀ 'ਚ ਪਾ ਦਿਓ।
ਹੂੰ ਹੂੰ
ਹੋਰ ਮਖੂ ਸਾਹਿਬ ਠੀਕ ਹੈ ਜੀ?
ਜੀ ਬਿਲਕੁਲ ਜੀ, ਬਿਲਕੁਲ ਜੀ।
ਬਹੁਤ ਬਹੁਤ ਮਿਹਰਬਾਨੀ।
ਮਖੂ ਜੀ ਤੁਸੀਂ ਨਾਲ ਆ ਜਿਓ, ਹਨਾ।
ਉੱਥੇ ਵੇਖੋ ਖਰਚਾ ਪਰਚਾ ਵੀ ਸਾਰਾ ਤੁਹਾਡਾ, ਇੱਕ ਰੁਪਈਆ ਨਹੀਂ ਲੱਗੇਗਾ। ਇੱਥੋਂ ਗੱਡੀ ਤੇ ਮੈਂ ਤੇ ਸਰਪੰਚ ਲੈ ਜਾਂਗੇ ਤੁਹਾਡਾ।
ਲਓ ਜੀ, ਸੰਗਤ ਦਾ ਧੰਨਵਾਦ ਕਰ
ਖੁਸ਼ ਮੇਰ ਸੰਗਤ ਦਾ
ਹਾਂਜੀ, ਖੁਸ਼।
ਦਿਓ ਸੰਗਤ।
ਧੰਨਵਾਦ।
ਸੰਗਤ ਦਾ ਧੰਨਵਾਦ ਕਰਦੀ ਹਾਂ, ਗੁਰੂ ਮਹਾਰਾਜ ਦਾ ਵੀ ਧੰਨਵਾਦ ਕਰਦੀ ਜਿਨ੍ਹਾਂ ਨੇ ਕਿ ਭੇਜਿਆ ਸਮਾਨ।
ਹੂੰ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਖਡੂਰ ਸਾਹਿਬ ਦੇ ਹਲਕੇ ਦੇ ਵਿੱਚ ਪਿੰਡ ਗੁੱਜਰਪੁਰਾ ਦੇ ਵਿੱਚ ਖੜੇ ਹਾਂ। ਪਿਛਲੇ ਦਿਨਾਂ ਦੇ ਅੰਦਰ ਆਪਾਂ ਵੇਖਦੇ ਹਾਂ ਫਲੱਡ ਬਹੁਤ ਆਏ ਸੀ। ਅਕਾਲ ਚੈਨਲ, Akaal Aid ਸੰਗਤ ਦੇ ਸਹਿਯੋਗ ਦੇ ਨਾਲ ਹਰ ਉਹ ਲੋੜਵੰਦ ਦੀ ਬਾਂਹ ਫੜਨ ਦਾ ਯਤਨ ਕੀਤਾ ਜਿਹਦਾ ਨੁਕਸਾਨ ਹੋਇਆ।
ਔਰ ਉਹਨਾਂ ਦਿਨਾਂ ਦੇ ਵਿੱਚ ਜਦੋਂ ਗੁੱਜਰਪੁਰ ਰੰਧਾਵਾ ਸਾਹਿਬ, ਸਰਦਾਰ ਤਜਿੰਦਰ ਸਿੰਘ ਜੀ ਰੰਧਾਵਾ ਔਰ ਸਾਡੀ ਸਮੁੱਚੀ ਟੀਮ ਇਹਨਾਂ ਪਿੰਡਾਂ ਦੇ ਵਿੱਚ ਵਿਚਰਦੀ ਸੀ, ਗੁੱਜਰਪੁਰ ਦੇ ਸਰਪੰਚ ਸਾਹਿਬ ਨੇ ਸਾਨੂੰ ਬੇਨਤੀ ਕੀਤੀ ਵੀ ਇੱਕ ਧੀ ਰਾਣੀ ਦਾ ਵਿਆਹ ਹੈ, ਗੁਰਸਿੱਖ ਪਰਿਵਾਰ, ਲੋੜਵੰਦ ਪਰਿਵਾਰ ਏ। ਔਰ ਉਹਨਾਂ ਦਿਨਾਂ ਦੇ ਵਿੱਚ ਅਸੀਂ ਸੰਗਤ ਨੂੰ ਅਪੀਲ ਕੀਤੀ ਸੀ। ਅੱਜ ਸੰਗਤ ਦੇ ਸਹਿਯੋਗ ਦੇ ਨਾਲ ਅੱਜ ਪੂਰਾ ਸਮਾਨ ਪੂਰਾ ਵੇਖੋ, ਤੁਸੀਂ ਵੇਖ ਸਕਦੇ ਪੂਰਾ ਵਿਹੜਾ ਹੀ ਭਰ ਗਿਆ। ਔਰ ਜਿੰਨੇ ਵੀ ਸਾਡੇ ਸਹਿਯੋਗੀ ਨੇ ਅਕਾਲ ਚੈਨਲ ਦੇ, Akaal Aid ਦੇ, ਸਭ ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ, ਅਕਾਲ ਪੁਰਖ ਵਾਹਿਗੁਰੂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਆ ਧੀ ਰਾਣੀ ਦੇ ਵਿਆਹ ਤੇ ਅੱਜ ਸਮੁੱਚਾ ਆ ਜਿਹੜਾ ਸਮਾਨ ਜਿਹੜਾ ਹੈ ਪਹੁੰਚਾਇਆ। ਰੰਧਾਵਾ ਸਾਹਿਬ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਏ।
ਨਹੀਂ, ਸ਼ੁਕਰਾਨਾ ਗੁਰੂ ਸਾਹਿਬ ਦੇ ਜੀ, ਸ਼ੁਕਰਾਨਾ।
ਤੇ ਇਹ ਹਮੇਸ਼ਾ ਮੈਂ ਜਦੋਂ ਵੀ ਇਹਨਾਂ ਨੂੰ ਅਪੀਲ ਕੀਤੀ ਆਪਣੇ ਚੈਨਲ ਨੂੰ, ਕਿਉਂਕਿ ਸਾਡੇ ਹਲਕੇ ਦੇ ਵਿੱਚ ਵੀ ਬੜੇ ਆਪਾਂ ਵੇਖਿਆ ਵੀ ਮਕਾਨ ਵੀ ਪਏ, ਧੀ ਰਾਣੀਆਂ ਦੇ ਵਿਆਹ ਵੀ ਹੋਏ, ਅੱਜ ਵੀ ਇੱਕ ਬਜ਼ੁਰਗ ਮਾਤਾ ਦਾ ਭੋਗ ਪੈ ਰਿਹਾ ਹੈ। ਜੋ ਜੋ ਵੀ ਇਹਨਾਂ ਨੂੰ ਅੱਜ ਤਾਈਂ ਕਿਹਾ, ਕਿਸੇ ਗਰੀਬ ਦੇ ਇਲਾਜ ਦੀ ਗੱਲ ਕੀਤੀ ਹੈ ਤੇ ਅਕਾਲ ਚੈਨਲ ਸਭ ਤੋਂ ਮੋਹਰੀ ਰਿਹਾ। ਹਾਂਜੀ ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ? ਤੁਸੀਂ ਅਪੀਲ ਕੀਤੀ ਸੀ, ਅੱਜ ਰੰਧਾਵਾ ਸਾਹਿਬ ਟੈਂਪੂ ਭਰ ਕੇ ਲਿਆਏ ਸਮਾਨ, ਕੀ ਕਹੋਗੇ ਜੀ?
ਸਭ ਤੋਂ ਪਹਿਲਾਂ ਮੈਂ ਗੁਰੂ ਸਾਹਿਬ ਦਾ ਧੰਨਵਾਦ ਕਰਦਾ, ਆਪਣੇ ਬਾਜਾਂ ਵਾਲਿਆਂ ਦਾ।
ਹੂੰ ਹੂੰ
ਧੰਨ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਇਸ ਚੈਨਲ ਦੀ ਚੜ੍ਹਦੀ ਕਲਾ ਕਰੀ ਤੇ ਸਭ ਤੋਂ ਤਰੱਕੀਆਂ 'ਚ ਇਹ ਚੈਨਲ ਜਾਵੇ ਜਿਹੜਾ ਇਹ ਧੀਆਂ ਦੀ ਸੇਵਾ ਕਰਦਾ। ਦੂਜੀ ਇਹ ਮਕਾਨ ਬਣਾ ਕੇ ਦੇਣ ਡਿਆ। ਦੂਜਾ ਤੁਸੀਂ ਮੈਨੂੰ ਆਣ ਕੇ ਦੱਸਿਆ ਵੀ ਕਣਕ ਕੁਣਕ ਬੀਜਣ ਡੇ ਉਧਰ, ਕੱਲ੍ਹ ਦਾ ਵੀ ਦੱਸਿਆ ਵੀ ਇੱਕ ਮਾਤਾ ਦਾ ਭੋਗ। ਕੀ ਕੀ ਮੈਂ ਤੁਹਾਡੀਆਂ ਪ- ਪੂਰਤੀਆਂ ਗਿਣਾਵਾਂ, ਮੈਂ ਗਿਣਾ ਨਹੀਂ ਸਕਦਾ ਜੀ।
ਸਾਡਾ ਫਰਜ਼ ਹੈ ਜੀ ਇਹ, ਵੇਖੋ।
ਚਲੋ ਇਹ ਤੇ ਇੱਕ ਮਹਾਰਾਜ ਦੇ ਤੁਸੀਂ ਹੁਕਮ ਜੇ ਚੱਲਣ ਡੇ, ਧੰਨਵਾਦ ਜਿਹੜਾ ਤੁਸੀਂ ਮਹਾਰਾਜ ਦਾ ਪਹਿਲਾਂ ਆਂਦੇ ਜੋ ਨਾਂ ਲਓ। ਸਾਰਿਆਂ ਨੂੰ ਤੁਸੀਂ ਇਹ ਗੱਲ ਕਹੀ ਵੀ ਸੱਚੇ ਪਾਤਸ਼ਾਹ ਦਾ ਨਾਂ ਲੈਣਾ, ਦੂਜੀ ਤੁਸੀਂ ਆਪ ਜੀ ਤੇ ਗੱਲ ਹੀ ਨਹੀਂ ਨਾ ਕੀਤੀ।
ਹੂੰ
ਮਹਾਰਾਜ ਦਾ ਹੀ ਸਭ ਤੋਂ ਪਹਿਲਾਂ ਤੁਸੀਂ ਓਟ ਆਸਰਾ ਤੱਕਿਆ। ਹੋਰ ਦੱਸੋ ਹੁਣ ਕੀ ਦੱਸਾਂ।
ਬਿਲਕੁਲ ਜੀ। ਹਾਂਜੀ ਭੈਣ ਜੀ, ਕੀ ਕਹਿਣਾ ਚਾਹੁੰਦੇ ਜੇ? ਵੇਖੋ ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ, ਸਾਡੇ ਦੇ ਗੁਰੂ ਸਾਹਿਬ ਨੇ ਵੀ ਕਿਹਾ ਹਨਾ।
ਹਾਂਜੀ, ਸਮਝੇ ਹਾਂ, ਸਮਝ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਜਿਹੜਾ ਤੁਸੀਂ ਟਾਈਮ ਸਿਰ ਸਾਡੇ ਕਹਿਣ ਤੇ ਇੱਥੇ ਪਹੁੰਚੇ।
ਕਿੱਦਣ ਵਿਆਹ ਸੀ ਭੈਣੇ?
ਹਾਂਜੀ, ਅੱਜ ਤੋਂ ਤਿੰਨ ਦਿਨ ਬਾਅਦ ਵਿਆਹ ਹੈ।
ਤਿੰਨ ਦਿਨ ਬਾਅਦ।
ਹਾਂਜੀ, ਕੱਲ੍ਹ ਨੂੰ ਸ਼ਗਨ ਹੈ।
ਹਾਂਜੀ ਹਾਂਜੀ ਭੈਣ ਜੀ, ਤੁਸੀਂ ਉਦੋਂ ਮੈਂ ਵੀ ਰੰਧਾਵਾ ਸਾਹਿਬ ਦੇ ਨਾਲ ਹੀ ਸਾਂ ਪਿੰਡਾਂ ਦੇ ਵਿੱਚ, ਤੁਸੀਂ ਆਪਣੇ ਮਕਾਨ ਦੇ ਹਾਲਾਤ ਵਿਖਾਏ ਸੀ, ਉਹ ਤੁਸੀਂ ਮਨ ਭਰ ਕੇ ਕਿਹਾ ਸੀ ਉਧਰੋਂ ਧੀ ਦਾ ਵਿਆਹ ਤੇ ਹਾਂਜੀ
ਹਾਂਜੀ। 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 ਹਾਂਜੀ, ਕਿਹਾ ਸੀ ਤੁਹਾਨੂੰ।
ਉਦੋਂ ਤੇ ਤੁਸੀਂ ਮੈਨੂੰ ਲੱਗਦਾ ਵੀ ਇਹ ਧੀ ਰਾਣੀ ਦਾ ਤੇ ਵਿਆਹ ਮਤਲਬ ਮਿਥਿਆ ਵੀ ਨਹੀਂ ਸੀ ਉਦੋਂ, ਤੇ ਪਰ ਇਹ ਆ ਵੀ ਉਦੋਂ ਰੰਧਾਵਾ ਸਾਹਿਬ ਨੇ, ਸਾਡੀ ਸਮੁੱਚੀ ਟੀਮ ਨੇ ਤੁਹਾਡੇ ਨਾਲ ਵਾਅਦਾ ਕੀਤਾ, ਇਹ ਵਾਅਦੇ ਤੇ ਖਰੇ ਉਤਰੇ ਨੇ,
ਮਿਲਿਆ ਨਹੀਂ। ਹਾਂਜੀ, ਬਹੁਤ ਧੰਨਵਾਦ ਸਾਰੀ ਸੰਗਤ ਦਾ ਜਿਹੜਾ ਨੇ ਸਾਨੂੰ ਦਿੱਤਾ ਹੈ।
ਖਰੇ ਉਤਰੇ ਨੇ, ਜੋ ਜੋ ਕਿਹਾ ਸੀ ਉਹੀ ਆਇਆ।
ਹਾਂਜੀ, ਵਧੀਆ। ਹਾਂਜੀ, ਉਹੀ ਹੈ।
ਹਾਂ ਪੁੱਤ, ਸਮਾਨ ਪਹੁੰਚ ਗਿਆ
ਹਮ, ਹਾਂਜੀ, ਪਹੁੰਚ ਗਿਆ।
ਹੋਰ
ਤੇ ਤੈਨੂੰ ਲੱਗਦਾ ਤਾਂ ਨਹੀਂ ਵੀ ਘਰੇ ਵਾਅਦਾ ਕਰ ਗਏ ਨੇ ਮੁੜਦੇ ਨਹੀਂ
ਮਹਾਰਾਜ ਸ਼ੁਕਰ ਕਰ,
ਨਹੀਂ।
ਨਹੀਂ ਨਹੀਂ, ਬਸ
ਮਹਾਰਾਜ ਸ਼ੁਕਰਾਨਾ ਕਰ।
ਹੈ?
ਮਹਾਰਾਜ ਦਾ ਸ਼ੁਕਰਾਨਾ ਕਿ ਸਾਰਾ ਕੁਝ ਸਹੀ ਪਹੁੰਚਿਆ।
ਵਧੀਆ ਸਮਾਨ ਪਸੰਦ
ਹਾਂਜੀ
ਹਾਂਜੀ।
ਹੈ? ਪਹਿਲਾਂ ਹੁਣ ਦੱਸ ਦੇ ਪਸੰਦ ਹੈ ਕਿ ਨਹੀਂ ਹੈ?
ਹਾਂਜੀ, ਸਾਰਾ ਪਸੰਦ ਹੈ, ਸਾਰਾ ਪਸੰਦ ਹੈ।
ਖੁਸ਼ ਆ ਪੁੱਤ?
ਹਾਂਜੀ, ਖੁਸ਼ ਹੈ।
ਚਲੋ ਹਾਂ ਬੇਬੇ, ਵੇਖੋ ਬੇਬੇ ਸਾਡੀ ਗੁਰਸਿੱਖ ਅੰਮ੍ਰਿਤਧਾਰੀ ਨਿਤਨੇਮੀ ਬੇਬੇ ਸਾਡੀ।
ਹਾਂਜੀ
ਹਾਂ ਬੇਬੇ, ਉਦੋਂ ਤੂੰ ਕਿਹਾ ਸੀ ਵੀ ਹਾਲਾਤ ਬੜੇ ਮਾੜੇ ਨੇ ਘਰ ਦੇ ਔਰ ਵਿਆਹ ਵੀ ਆ ਗਿਆ।
ਹਾਂਜੀ, ਬਾਬਾ ਜੀ ਕਿਹਾ ਹੈਗਾ।
ਹੂੰ
ਅਸੀਂ ਆਖਿਆ ਵੀ ਗਰੀਬ ਬੱਚੇ ਆ ਤੇ ਇਹਨਾਂ ਦੇ ਵੀ ਮਹਾਰਾਜ ਤੁਸੀਂ ਵੀ ਕਰੋ ਸਹਾਇਤਾ ਕਰੋ ਕੋਈ, ਤੇ ਕਮਰੇ ਵੀ ਤੁਸੀਂ ਵੇਖ ਹੀ ਗਏ ਜੋ।
ਹੂੰ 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 ਕਿਵੇਂ ਖੁਸ਼ ਬੇਬੇ ਅੱਜ?
ਹਾਂਜੀ ਹਾਂਜੀ, ਖੁਸ਼ ਬਹੁਤ ਜ਼ਿਆਦਾ।
ਅੱਛਾ,
ਤੁਹਾਡੀਆਂ ਬੜੀਆਂ ਬੜੀਆਂ ਉਮਰਾਂ ਹੋਣ ਮਹਾਰਾਜ, ਜਿਨ੍ਹਾਂ ਨੇ ਦਿੱਤਾ ਉਹਨਾਂ ਨੂੰ ਵੀ ਤੰਦਰੁਸਤੀਆਂ ਬਖਸ਼ੇ ਮਹਾਰਾਜ।
ਵਾਹ ਵਾਹ ਜੀ, ਬਿਲਕੁਲ ਜੀ। ਜਿੰਨਾ ਵੀ ਖਜ਼ਾਨਿਆਂ ਚੋਂ ਆਇਆ, ਬੇਬੇ ਨੇ ਕਿਹਾ ਵੀ ਉਹਨਾਂ ਦੇ ਖਜ਼ਾਨੇ ਭਰਪੂਰ ਹੋਣ, ਉਹ ਪਰਿਵਾਰਾਂ ਨੂੰ ਤੰਦਰੁਸਤੀਆਂ ਅਕਾਲ ਪੁਰਖ ਵਾਹਿਗੁਰੂ ਬਖਸ਼ਿਸ਼ ਕਰੇ।
ਹਾਂਜੀ, ਹੋਰ ਕਰੇ ਮਹਾਰਾਜ।
ਗੁਰੂ ਗ੍ਰੰਥ ਸਾਹਿਬ ਦਾ ਓਟ ਆਸਰਾ ਲੈ ਕੇ ਹਮੇਸ਼ਾ ਚੈਨਲ ਚੱਲਦਾ ਜੀ। ਜੇ ਆਪਾਂ ਗੱਲ ਕਰੀਏ, ਇਹ ਚੈਨਲ ਆਪਾਂ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਇਹਦੀ ਸ਼ੁਰੂਆਤ ਕੀਤੀ ਸੀ ਔਰ ਅੱਜ ਤੱਕ ਇਹ ਲੋਕਾਂ ਦੀ ਸੇਵਾ ਦੇ ਵਿੱਚ। ਸਾਡਾ ਚੈਨਲ ਨਹੀਂ ਬੇਬੇ, ਤੁਹਾਡਾ ਚੈਨਲ ਹੈ, ਸੰਗਤ ਦੇ ਸਹਿਯੋਗ ਨਾਲ ਚੱਲਦਾ।
ਹਾਂਜੀ ਹਾਂਜੀ ਹਾਂਜੀ, ਠੀਕ।
ਕੋਈ ਅਸੀਂ ਨਹੀਂ ਆਪਣੇ ਪੱਲਿਓਂ, ਪਰ ਸੰਗਤ ਅਸੀਂ ਇੱਕ ਜ਼ਰੀਆ ਜ਼ਰੂਰ ਬਣੇ ਆ। ਅਸੀਂ ਰੰਧਾਵਾ ਸਾਹਿਬ ਹਮੇਸ਼ਾ ਕਹਿੰਦੇ ਵੀ ਇੱਕ ਜ਼ਰੀਆ, ਜੇ ਕਿਤੇ ਤੇਲ ਵੰਡ ਰਹੇ ਆ, ਮਕਾਨ ਬਣਾ ਰਹੇ ਆ, ਅਸੀਂ ਇੱਕ ਜ਼ਰੀਆ, ਸੰਗਤ ਭੇਜਦੀ, ਅਸੀਂ ਸਹੀ ਟਿਕਾਣੇ ਤੇ ਪਹੁੰਚਾ ਦਈਦਾ।
ਹਾਂਜੀ ਹਾਂਜੀ ਹਾਂਜੀ, ਪਹੁੰਚਾ ਦਿੰਦੇ ਆ।
ਹਾਂਜੀ, ਸੋ ਇਹੋ ਗੁਰੂ ਨਾਨਕ ਪਾਤਸ਼ਾਹ ਦਾ ਫਲਸਫਾ ਹੈ, ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ।
ਹਾਂਜੀ, ਠੀਕ ਹੈ।
ਔਰ ਧੰਨਵਾਦੀ ਹਾਂ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਦਾ ਜਿਹੜੇ ਇੱਥੇ ਅੱਤ ਦਰਜੇ ਦੀ ਮਿਹਨਤ ਕਰਕੇ ਤੇ ਆਪਣਾ ਦਸਵੰਧ ਇੱਥੇ ਭੇਜਦੇ ਨੇ, ਇਹਨਾਂ ਪਰਿਵਾਰਾਂ ਦੇ ਵਿੱਚ ਭੇਜਦੇ ਨੇ। ਆਪਾਂ ਵੇਖਦੇ ਭਾਵੇਂ ਪੰਜਾਬ ਦੇ ਵਿੱਚ ਕਰੋਨਾ ਮਹਾਂਮਾਰੀ ਆ ਜੇ, ਭਾਵੇਂ ਕੋਈ ਅਸੀਂ ਅੰਦੋਲਨ ਵਿੱਢਿਆ ਹੋਵੇ, ਚਾਹੇ ਕੋਈ ਫਲੱਡ ਆ ਜਾਣ, ਚਾਹੇ ਲੋੜਵੰਦ ਪਰਿਵਾਰਾਂ ਦੀ ਕੋਈ ਗੱਲ ਹੋਵੇ, ਤੇ ਦਿਲ ਖੋਲ੍ਹ ਕੇ ਆਪਣਾ ਦਸਵੰਧ ਸਾਡੇ ਐਨ ਆਰ ਆਈ ਵੀਰ ਭੇਜਦੇ ਨੇ। ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਯੂਕੇ ਦੀ ਸੰਗਤ ਦਾ, ਅਕਾਲ ਚੈਨਲ ਦੀ ਯੂਕੇ ਦੀ ਔਰ ਪੰਜਾਬ ਦੀ ਸਮੁੱਚੀ ਟੀਮ ਦਾ ਧੰਨਵਾਦ ਏ। ਬੜੇ ਕੀਮਤੀ ਸਮੇਂ ਦੇ ਵਿੱਚੋਂ ਅੱਜ ਰੰਧਾਵਾ ਸਾਹਿਬ ਆਏ ਨੇ। ਹਾਂਜੀ, ਰੰਧਾਵਾ ਸਾਹਿਬ ਨਾਲ ਗੱਲ ਕਰਦੇ ਹਾਂ। ਮੈਨੂੰ ਲੱਗਦਾ ਵੀ ਗੁਰੂ ਨਾਨਕ ਪਾਤਸ਼ਾਹ ਨੇ ਜਿਹੜਾ ਸੱਚਾ ਸੌਦਾ ਕੀਤਾ ਸੀ ਨਾ, ਉਹ ਭੁੱਖੇ ਦੇ ਮੂੰਹ 'ਚ ਪ੍ਰਸ਼ਾਦਾ ਪਾਉਣਾ, ਕਿਸੇ ਧੀ ਦਾ ਵਿਆਹ ਕਰ ਦੇਣਾ, ਕਿਸੇ ਗਰੀਬ ਬੱਚੇ ਦੀ ਫੀਸ ਦੇ ਦੇਣੀ, ਮੈਨੂੰ ਲੱਗਦਾ ਵੀ ਅੱਜ ਵੀ ਉਹ ਬਾਬੇ ਨਾਨਕ ਦੀਆਂ ਨਜ਼ਰਾਂ ਦੇ ਸੱਚਾ ਸੌਦਾ ਜਿਹੜਾ ਤੁਸੀਂ ਅੱਜ ਕੀਤਾ।
ਬਿਲਕੁਲ ਮੱਖੂ ਸਾਹਿਬ, ਪਹਿਲਾਂ ਤਾਂ ਤੁਹਾਡਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ ਕਿ ਇਹਨਾਂ ਨੇ ਸਰਪੰਚ ਸਾਹਿਬ ਮਖੂ ਇਲਾਕਾ, ਜੀਰਾ ਇਲਾਕਾ, ਫਿਰੋਜ਼ਪੁਰ ਇਲਾਕੇ 'ਚ ਕਮਾਂਡ ਸੰਭਾਲੀ ਹੋਈ ਸਾਡੀ ਟੀਮ ਦੀ ਤੇ ਸਾਰੀਆਂ ਸੇਵਾਵਾਂ ਵੱਡੇ ਪੱਧਰ ਤੇ ਕੀਤੀਆਂ। ਤੇ ਸਾਨੂੰ ਜਿਹੜੀ ਸੇਵਾ ਇਹਨਾਂ ਵੀਰ ਨੇ ਮੈਨੂੰ ਕਿਹਾ ਸੀ ਕਿ ਤੁਸੀਂ ਇਸ ਵਾਰ ਰਮਦਾਸ, ਡੇਰਾ ਬਾਬਾ ਨਾਨਕ, ਗੁਰਦਾਸਪੁਰ ਤੇ ਅਜਨਾਲੇ ਵਾਲੇ ਪਾਸੇ ਜ਼ਿਆਦਾ ਟਾਈਮ ਦਿਓ।
ਸਾਡਾ ਫਰਜ਼ ਹੈ ਜੀ। ਹੂੰ
ਅਸੀਂ ਬਹੁਤ ਟਾਈਮ ਦਿੱਤਾ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ।
ਹੂੰ ਬਿਲਕੁਲ ਜੀ, ਬਿਲਕੁਲ।
ਤੇ ਜਿਹੜਾ ਤੁਸੀਂ ਗੱਲ ਕੀਤੀ ਨਾ ਬਾਬੇ ਨਾਨਕ ਦੀ, ਉਸ ਧਰਤੀ ਤੇ ਪਤਾ ਨਹੀਂ ਕਿੰਨੀ ਵਾਰੀ ਨਤਮਸਤਕ ਹੋਏ ਅਸੀਂ।
ਹੂੰ ਹੂੰ
ਜਦੋਂ ਹੜ੍ਹ ਪੀੜਤਾਂ ਦੀ ਸੇਵਾ ਲੈ ਕੇ ਜਾਂਦੇ ਆ ਤੇ ਸਾਨੂੰ ਉੱਥੋਂ ਸਰਪੰਚ ਦਾ ਹੋਕਾ ਮਿਲਿਆ ਜੀ। ਉੱਥੋਂ ਉੱਥੋਂ ਗੁਰੂ ਸਾਹਿਬ, ਗੁਰੂ ਬਾਬੇ ਨੇ ਸਾਡੇ ਨੂੰ ਪਤਾ ਕੀ ਕਿਹਾ ਸੀ?
ਹੂੰ ਹੂੰ
ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ।
ਤੇ ਵੰਡ, ਕਿਆ ਬਾਤ।
ਮੈਂ ਉੱਥੇ ਜਿਹੜੀ ਸੰਗਤ ਗਈ ਸੀ ਨਾ ਉੱਥੇ ਬੇਸ਼ੱਕ ਉਹ ਕਿਸੇ ਪੈਲੀ 'ਚ ਖਲੋਤੇ ਸੀ, ਮੈਂ ਉਹਨਾਂ ਨੂੰ ਇਹ ਗੱਲ ਕਰਦਾ ਸੀ ਕਿ ਉਸ ਪਾਸੇ ਨੂੰ ਇੱਕ ਵਾਰੀ ਕਰਕੇ ਅਰਦਾਸ ਬੇਨਤੀ ਜ਼ਰੂਰ ਕਰਿਓ, ਹੋ ਸਕਦਾ ਇੱਥੇ ਚਰਨ ਪਏ ਹੋਣ ਗੁਰੂ ਬਾਬੇ ਦੇ ਚਰਨ, ਕਿਉਂਕਿ ਉਹ ਡੇਰਾ ਬਾਬਾ ਨਾਨਕ ਜੇ ਆਪਾਂ ਰਮਦਾਸ ਜਾਂਦੇ ਆ ਤੇ ਉੱਥੇ ਬਾਬਾ ਬੁੱਢਾ ਜੀ ਅੰਤਮ ਰਸਮਾਂ ਉਹ ਗੁਰਦੁਆਰਾ ਸਾਹਿਬ 'ਚ ਹੋਈਆਂ।
ਹੂੰ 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 ਬਿਲਕੁਲ। ਡੇਰਾ ਬਾਬਾ ਨਾਨਕ, ਬਿਲਕੁਲ, ਕਰਤਾਰਪੁਰ ਖੇਤੀ ਕੀਤੀ ਬਾਬੇ। ਹੂੰ
ਕੱਲ੍ਹ ਇੱਕ ਬੜੀ ਵੱਡੀ ਸੇਵਾਵਾਂ ਅਸੀਂ ਉੱਥੋਂ ਕੀਤੀਆਂ, ਦੋ ਤਿੰਨ ਦਿਨ ਤੋਂ ਲਗਾਤਾਰ ਉਸ ਇਲਾਕੇ ਦੇ ਵਿੱਚ ਸੀ।
ਹੂੰ ਹੂੰ
ਤੇ ਮੱਖੂ ਸਾਹਿਬ ਕੋਸ਼ਿਸ਼ ਇਹ ਹੁੰਦੀ ਹੈ ਕਿ ਕੁਝ ਕਾਰਜ ਚੰਗੇ ਹੋ ਜਾਣ।
ਹੂੰ ਹੂੰ ਇੱਕ ਗ੍ਰੰਥੀ ਸਿੰਘ ਦਾ ਮਕਾਨ ਵੀ ਬਣਾ ਰਹੇ ਹੋ, ਕਿੱਥੋਂ ਕੁ ਤੱਕ ਪਹੁੰਚਿਆ ਉਹ?
ਅੱਛਾ ਉਹਦੀਆਂ ਨੀਹਾਂ ਭਰ ਗਈਆਂ ਜੀ।
ਹੂੰ
ਕੱਲ੍ਹ ਉਸ ਵੀਰ ਦਾ ਸੁਨੇਹਾ ਆ ਗਿਆ ਤੇ ਇਸ ਵੀਰ ਨੂੰ ਪਤਾ ਮੈਂ ਕਹਿਣ ਲਿਆ ਸੀ, ਇਹ ਸੇਵਾ ਜਿਹੜਾ ਟੈਂਪੂ ਵਾਲਾ ਲੈ ਕੇ ਆਇਆ ਸੀ, ਇਹਨੂੰ ਮੈਂ ਆਖਿਆ ਕਿ ਹੁਣ ਆਹ ਸਮਾਨ ਤੂੰ ਦੇ ਗਿਆ, ਕੱਲ੍ਹ ਜਾਂ ਪਰਸੋਂ ਚੁਗਾਠਾਂ ਛੱਡ ਕੇ ਆਉਣੀਆਂ ਉੱਥੇ, ਹਨਾ।
ਹੂੰ ਹੂੰ ਕਿਆ ਬਾਤ।
ਉਹ ਅੰਮ੍ਰਿਤਸਰ ਤੋਂ ਬਣਨੀ ਆ, ਚੁਗਾਠਾਂ ਉੱਥੇ ਪਹੁੰਚ ਜਾਣੀਆਂ।
ਹੂੰ
ਜਦੋਂ ਚੁਗਾਠਾਂ ਵਿੱਚ ਲੱਗ ਜਾਂਦੀਆਂ ਤੇ ਫਿਰ ਸਮਝ ਲਓ ਕਿ ਉੱਪਰ ਦੀ ਸਾਰੀ ਚਾਲੂ ਹੋ ਗਈ, ਹੁਣ ਭਰਤੀ ਵਗੈਰਾ ਪੈ ਗਈ ਆ।
ਹਾਂ
ਇਹ ਗੁਰੂ ਬਾਬੇ ਦੀ ਕਿਰਪਾ, ਉਹ ਗੁਰੂ ਸਾਹਿਬ ਨੇ ਸਾਨੂੰ ਸਿਖਾਇਆ।
ਜੀ, ਕਿਆ ਬਾਤ ਹੈ।
ਤੇ ਨਾਲੇ ਨਾ ਬਾਬੇ ਨੇ ਤੇਰਾਂ ਤੇਰਾਂ ਤੁਸੀਂ ਗੱਲ ਕੀਤੀ ਹੈ, ਬਾਬੇ ਨਾਨਕ ਨੇ ਤੇਰਾਂ ਤੇਰਾਂ ਤੋਲੀਆਂ ਸੀ।
ਹੂੰ ਹੂੰ
ਤੇ ਸਰਪੰਚ ਸਾਹਿਬ ਗੁਰੂ ਸਾਹਿਬ ਦਾ ਸ਼ੁਕਰਾਨਾ ਵੀ ਆ ਕਿ ਅਸੀਂ ਤੇਰ੍ਹਵੇਂ ਸਾਲ ਦੇ ਵਿੱਚ ਅਕਾਲ ਚੈਨਲ
ਕਿਆ ਬਾਤ ਹੈ।
ਤੇਰਵਾਂ ਹੀ ਸਾਲ ਆ
ਆਪਾਂ ਨਾ ਤੇਰ੍ਹਵੇਂ ਸਾਲ ਦੇ ਵਿੱਚ ਆ, ਹਨਾ,
ਹੂੰ
ਤੇ ਤੇਰਾਂ ਤੇਰਾਂ ਹੀ ਤੁੱਲ ਗਈਆਂ ਜੋ ਅੱਜ।
ਬਾਰਾਂ ਹਾਂ ਤੇ ਬਾਰਾਂ ਸਾਲ ਅਸੀਂ ਪੂਰੇ ਕਰ ਲਏ ਆ ਜੀ ਗੁਰੂ
ਹੂੰ
ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ।
ਬਾਬੇ ਦੇ ਨਾਮ ਤੇ।
ਹੂੰ
ਸ਼ੁਕਰਾਨੇ ਜੀ ਸਰਪੰਚ ਸਾਹਿਬ, ਚੈਨਲ ਤੁਹਾਡਾ ਵਾ ਤੇ ਤੇਰ੍ਹਵੇਂ ਸਾਲ ਚ ਆ।
ਤੇਰਾਂ ਤੇਰਾਂ ਤੁੱਲ ਗਈਆਂ।
ਤੇ ਮਖੂ ਸਾਹਿਬ ਭੈਣ ਭਾਵੁਕ ਹੋ ਗਈ ਸੀ ਵੇਖ ਕੇ।
ਹੂੰ ਹੂੰ ਹੂੰ
ਭੈਣੇ ਇੱਥੇ ਆ ਜਾ ਮੇਰੇ ਲਾਗੇ ਹੁਣ ਇੱਕ ਮਿੰਟ, ਆ ਜਾ ਪੁੱਤ, ਤੂੰ ਵੀ ਆ ਜਾ, ਆ ਜਾ ਮਾਤਾ।
ਆਜਾ ਭੈਣੇ, ਆਜਾ ਆਜਾ ਧੀਏ, ਆਜਾ ਧੀਏ, ਆਜਾ।
ਭੈਣੇ ਤੇਰੇ ਨਾਲ ਇੱਕ ਵਾਅਦਾ ਸੀ ਸਾਡਾ, ਅਸੀਂ ਨਾ ਤੈਨੂੰ ਦਿਨ ਕਹਿ ਕੇ ਸੀ, ਕਹਿ ਕਹਿ ਲੈਣਾ ਬੜਾ ਸੌਖਾ ਹੁੰਦਾ ਕਿ ਆਹ ਕਰ ਦਾਂਗੇ।
ਹਾਂਜੀ।
ਹਾਂ
ਵੈਸੇ ਮਨ ਦੇ ਵਲਵਲੇ ਤੇ ਹੋਣਗੇ ਕਿ ਆਉਂਦੇ ਕਿ ਨਹੀਂ ਆਉਂਦੇ, ਮਨ ਚ ਆਉਂਦਾ ਸੀ ਖਿਆਲ ਇਹ ਹੈ,
ਨਹੀਂ, ਯਕੀਨ ਹੀ ਸਾਨੂੰ ਆਉਣਾ ਵਾ, ਯਕੀਨ ਹੀ ਸਾਨੂੰ
ਹੈਂ, ਪਰ
ਯਕੀਨ
ਆਉਣਾ ਹੈ।
ਜਿੰਨੀ ਦੇਰ ਪਹੁੰਚਦਾ ਨਹੀਂ ਨਾ ਉਨੀ ਦੇਰ ਫਿਰ ਉਹ
ਕੋਈ ਨੀ,
ਨਹੀਂ।
ਨਹੀਂ ਨਹੀਂ ਬਹੁਤ
ਮਨ
ਆਪਾਂ ਵੀ ਭਾਜੀ ਹੁਣਾਂ ਦੇ ਸਿਰ ਤੇ।
ਕਾਲ ਕਾਲ ਚੈਨਲ ਦਾ ਬਹੁਤ ਧੰਨਵਾਦ ਆ
ਹਾਂਜੀ ਹਾਂਜੀ, ਇਹ ਘੜਕੇ
ਹਾਂਜੀ।
ਜਿਹੜਾ ਟਾਈਮ ਤੇ ਤੇ ਜਿਹੜਾ ਮਤਲਬ ਹਾਂ ਕਰਕੇ ਗਏ ਸੀ, ਉਹ ਕਾਲ ਚੈਨਲ ਵਾਲੇ ਬਹੁਤ ਟਾਈਮ ਨਾਲ ਪਹੁੰਚੇ ਆ।
ਤੋਂ ਨੇ ਸੱਚ, ਸਾਡੇ ਘੜਕੇ ਤੋਂ ਵੀਰ ਜੀ ਨੇ। ਹੂੰ
ਭਲਕੇ ਕੁੜੀ ਦਾ ਸ਼ਗਨ ਆ ਤੇ ਪਰਸੋਂ ਬਰਾਤ ਆ ਤੇ ਬਹੁਤ ਪਰਿਵਾਰ ਖੁਸ਼
ਹੂੰ ਹੂੰ
ਕੱਲ ਨੂੰ ਸਮਾਨ ਲੈ ਕੇ ਜਾਣਾ।
ਆ ਤੇ ਪੂਰਾ ਸਮਾਨ ਜਿਹੜਾ
ਹਾਂਜੀ, ਨਾਲ ਹੀ ਲੈ ਕੇ।
ਹੂੰ
ਸਾਰਾ ਵਰਤੋਂ ਦਾ ਫਰਨੀਚਰ ਜਿਹੜਾ ਉਹ ਸਾਰਾ ਪਹੁੰਚਦਾ ਕੀਤਾ ਜੀ।
ਬਿਲਕੁਲ ਬਿਲਕੁਲ ਜੀ, ਇਹ ਰੋਜ਼ਮਰਾ ਦੀਆਂ ਲੋੜਾਂ ਨੇ ਜੀ।
ਬਹੁਤ ਧੰਨਵਾਦ ਕਾਲ ਚੈਨਲ।
ਵੇਖੋ ਬੈੱਡ ਵੀ ਚਾਹੀਦਾ,
ਭੈਣੇ ਪਹਿਲੇ ਮੈਨੂੰ ਇਹ ਇਹ ਪੁੱਛਿਓ ਭੈਣੇ, ਮਨ 'ਚ ਕੀ ਖਿਆਲ ਆਏ ਸੀ ਜਦੋਂ ਤੇਰੀ ਅੱਖਾਂ ਦੇ ਹੰਝੂ ਹੁਣ ਬਹੁਤ ਕੁਝ ਬਿਆਨ ਕਰਦੇ ਸੀ, ਕੀ ਖੁਸ਼ੀ ਇਹ ਖੁਸ਼ੀ ਸੀ?
ਉਹ ਮੇਰਾ ਮਨ ਭਰ ਗਿਆ। ਜਿੰਨਾ ਚਿਰ ਕੁੜੀ ਦਾ ਵਿਆਹ ਨਹੀਂ ਹੁੰਦਾ ਓਨਾ ਚਿਰ ਟੈਨਸ਼ਨ ਹੀ ਆ।
ਨਹੀਂ ਹਾਂ, ਧੀ ਰਾਣੀ ਨੇ ਜਾਣਾ ਨਾ, ਸੋਚਿਆ ਹੋਊਗਾ ਕਿ ਹੁਣ ਰੋਟੀਆਂ ਕੌਣ,
ਚਲੋ ਕੋਈ ਨਹੀਂ, ਕੋਈ ਨਹੀਂ, ਟੈਨਸ਼ਨ ਨਹੀਂ ਲੈਣੀ,
ਕੁਛ ਮਾੜੀ ਮੋਟੀ ਮਾੜੀ ਮੋਟੀ ਟੈਨਸ਼ਨ ਲੱਥੀ ਕਿ
ਇਹ ਸੋਚਦੇ ਨੇ ਹੁਣ
ਟੈਨਸ਼ਨ ਨਹੀਂ ਲੈਣੀ,
ਆ ਸਰਪੰਚ ਸਾਹਿਬ ਤੁਹਾਡੇ ਕੋਲ ਆ, ਜਿਹੜਾ ਕੋਈ
ਰੋਟੀਆਂ,
ਟੈਨਸ਼ਨ ਨਹੀਂ ਲੈਣੀ।
ਕੋਈ ਨਹੀਂ ਭੈਣ ਮੇਰੀ, ਇਹ ਗੱਲ ਸੁਣ, ਮੇਰੀ ਧੀਆਂ ਸਾਂਝੀਆਂ ਹੁੰਦੀਆਂ।
ਗੱਲਬਾਤ ਹੋਊ ਕੋਈ ਗੱਲ।
ਪਹਿਲਾਂ ਜ਼ਿਕਰ ਕੀਤਾ, ਵੇਖੋ ਸਰਪੰਚ ਸਾਹਿਬ ਨੇ ਧੀ ਬਣਾਈ, ਅਸੀਂ ਵੀ ਬਣਾ ਲਈ ਹੁਣ।
ਇਹ ਕਹਿੰਦੇ ਨੇ ਰੋਟੀਆਂ ਕੌਣ ਪਕਾਊਗੀ, ਹੁਣ ਗੱਲ ਤੇ ਇਹੋ ਹੀ ਲੱਗਦੀ ਹੈ ਹਨਾ,
ਨਹੀਂ ਨਹੀਂ, ਰੋਟੀਆਂ
ਹਾਂ
ਹਨਾ ਉਹ ਸਾਗ ਕੌਣ ਬਣਾਊਗੀ, ਹਨਾ ਭੈਣ ਮੇਰੀਏ, ਇਦਾਂ ਹੀ ਆ।
ਪਕਾਉਣ ਹੋਏ ਦੋ ਦੋ ਪਈਆਂ ਜੇ ਮਗਰ ਦੋ ਹੈਗੀਆਂ, ਕੋਈ ਨੀ।
ਨਹੀਂ ਕੋਈ ਗੱਲ ਨਹੀਂ, ਪਰ ਵੱਡੀ
ਕੋਈ ਨਹੀਂ, ਕੋਈ ਨਹੀਂ,
ਕੋਈ ਗੱਲ ਨਹੀਂ, ਉਹਨਾਂ ਦਾ ਵੀ ਅਕਾਲ ਪੁਰਖ ਨੂੰ ਫਿਕਰ ਹੈ। ਵੇਖੋ ਜਿਹੜਾ ਜੀ ਆਇਆ ਨਾ, ਜਿਹੜਾ ਜੀ ਆਇਆ, ਜਿਵੇਂ ਸਰਪੰਚ ਸਾਹਿਬ ਨੇ ਕਿਹਾ ਵੀ ਮਹਾਰਾਜ ਨੂੰ ਫਿਕਰ ਏ, ਮਹਾਰਾਜ ਨੂੰ ਫਿਕਰ ਏ, ਤੇ ਉਹਨਾਂ ਦਾ ਵੀ ਕੋਈ ਗੱਲ ਨਹੀਂ।
ਫਿਕਰ ਆ, ਤੂੰ ਨਾ ਫਿਕਰ ਕਰ, ਫਿਕਰ ਮਹਾਰਾਜ ਨੂੰ ਆ, ਮਹਾਰਾਜ ਨੂੰ ਫਿਕਰ ਆ। ਕਿਉਂ ਚਲੇਗੀ ਪਰੇ? ਕੋਈ ਨਹੀਂ, ਫਿਕਰ ਵਾ ਮਹਾਰਾਜ ਨੂੰ।
ਤੁਸੀਂ ਉਦੋਂ ਜਦੋਂ ਧੀਆਂ ਦਾ ਵਿਆਹ ਧਰੋਗੇ, ਉਦੋਂ ਵੀ ਤੁਸੀਂ ਸਰਪੰਚ ਸਾਹਿਬ ਨੂੰ, ਰੰਧਾਵਾ ਸਾਹਿਬ ਨਾਲ ਰਾਬਤਾ ਕਰਿਆ ਜੇ।
ਸੁਨੇਹਾ ਲਾ।
ਜਿੰਨੇ ਜੋਗੇ ਆ ਅਸੀਂ ਤੁਹਾਡੀ ਅਪੀਲ ਜਿਹੜੀ ਹੈ ਅਸੀਂ ਸੰਗਤ ਦੀ ਕਚਹਿਰੀ 'ਚ ਰੱਖ ਦੇਣੀ ਹੈ, ਤੇ ਜੇ ਸੰਗਤ ਨੇ ਪਹਿਲਾਂ ਵੀ ਤੁਹਾਡੀ ਅਪੀਲ ਸੁਣੀ ਹੈ ਤੇ ਗਾਂਹ ਵੀ ਸੁਣੇਗੀ।
ਵੇਖ ਲਾ ਫਿਰ ਕਹਿ ਗਈ।
ਅੱਛਾ ਮੈਂ ਇੱਕ ਚੀਜ਼ ਹੋਰ ਵੀ ਦੱਸ ਦੇਣਾ, ਅਸੀਂ ਗੁਰੂ ਬਾਬਾ, ਜਿੱਥੇ ਗੁਰੂ ਬਾਬੇ ਦਾ ਵਿਆਹ ਹੋਇਆ ਸੀ ਨਾ, ਗੁਰੂ ਬਾਬਾ ਗੁਰੂ ਨਾਨਕ ਦੇਵ ਜੀ, ਇੱਕ ਧਿਆਨ ਰੱਖਿਓ ਸਾਰੇ, ਸਾਲ 'ਚ ਦੋ ਵਾਰੀ ਧੀਆਂ ਦੇ ਵਿਆਹ ਕਾਰਜ ਉੱਥੇ ਹੀ ਕਰਦੇ ਆ।
ਹਾਂ ਹਾਂ
ਅੱਛਾ ਜੀ,
ਹੂੰ
ਤੁਸੀਂ ਸਾਨੂੰ ਡਿਊਟੀ ਲਾ ਦਿਓ, ਅਸੀਂ ਉੱਥੇ ਹੀ ਕਾਰਜ ਕਰਾਂਗੇ। ਉਸ ਪਵਿੱਤਰ ਧਰਤੀ ਤੇ ਅਗਲੀ ਧੀ ਨੂੰ ਤੁਸੀਂ ਲੈ ਆਇਓ, ਬਾਕੀ ਸਾਰਾ ਸਾਡੀ ਝੋਲੀ 'ਚ ਪਾ ਦਿਓ।
ਹੂੰ ਹੂੰ
ਹੋਰ ਮਖੂ ਸਾਹਿਬ ਠੀਕ
ਜੀ
ਚਲੋ ਠੀਕ ਹੈ, ਬਹੁਤ ਬਹੁਤ
ਹੈ ਜੀ?
ਬਿਲਕੁਲ ਜੀ, ਬਿਲਕੁਲ ਜੀ।
ਮਿਹਰਬਾਨੀ।
ਮਖੂ ਜੀ ਤੁਸੀਂ ਨਾਲ ਆ ਜਿਓ, ਹਨਾ।
ਉੱਥੇ ਵੇਖੋ ਖਰਚਾ ਪਰਚਾ ਵੀ ਸਾਰਾ ਤੁਹਾਡਾ ਇੱਕ ਰੁਪਈਆ ਨਹੀਂ ਲੱਗੇਗਾ। ਇੱਥੋਂ ਗੱਡੀ ਤੇ ਮੈਂ ਤੇ ਸਰਪੰਚ ਲੈ ਜਾਂਗੇ ਤੁਹਾਡਾ,
ਲੈ ਜਾ
ਲਓ ਜੀ, ਬੋਲੇ ਸੋ
ਠੀਕ ਹੈ ਜੀ। ਆਉਣ ਜਾਣ।
ਓ ਨਿਹਾਲ,
ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਰਪੰਚ ਸਾਹਿਬ, ਦੂਜੀ ਬੇਨਤੀ ਇਹ ਹੈ ਵੀ ਤੁਹਾਡੇ ਪਿੰਡ ਦੇ ਵਿੱਚ, ਆਸੇ-ਪਾਸੇ ਪਿੰਡਾਂ ਦੇ ਵਿੱਚ ਜਿਨ੍ਹਾਂ ਨੇ ਹੜ੍ਹਾਂ ਦੀ ਮਾਰ ਚੱਲੀ ਜਾਂ ਲੋੜਵੰਦ ਅੱਖਾਂ ਦੇ ਆਪਰੇਸ਼ਨ ਕਰਨੇ ਹੋਣ ਤੇ ਆਪਾਂ ਅਗਲੇ ਮਹੀਨੇ ਕਾਲੇ ਮੋਤੀਏ ਦੇ, ਚਿੱਟੇ ਮੋਤੀ ਦੇ ਆਪਰੇਸ਼ਨ ਕਰਨੇ ਨੇ।
ਹਾਂਜੀ, ਹਾਂ, ਹਾਂਜੀ ਹਾਂਜੀ,
ਘਰੋਂ ਚੱਕ ਕੇ ਲੈ ਕੇ ਜਾਵਾਂਗੇ, ਘਰੇ ਛੱਡ ਕੇ ਜਾਵਾਂਗੇ, ਵਧੀਆ ਲੈਂਜ ਪਵਾਵਾਂਗੇ ਜਿੰਨੇ ਮਰੀਜ਼ ਹੋਣ।
ਸੱਤ ਵਜੇ ਨਾਲ ਨਹੀਂ ਬੋਲੇ ਸੋ ਨਿਹਾਲ।
ਰੰਧਾਵਾ ਸਾਹਿਬ,
ਬੜੀ ਤਗੜੀ ਗੱਲ ਕਰਤੀ ਜੋ ਕਲਗੀਧਰ ਦੀ ਤੁਹਾਡੇ ਤੇ ਕਿਰਪਾ ਜੀ।
ਤੁਹਾਡੇ ਤੁਹਾਡੇ ਪਿੰਡ ਹੀ ਕੈਂਪ ਰੱਖ ਦਈਏ, ਛੱਡ ਜੋ ਜਕਾਰਾ ਫਿਰ।
ਰੱਖ ਦਿਓ ਤੇ ਬਹੁਤ ਹੀ ਬੋਲੇ ਸੋ ਨਿਹਾਲ। ਜਲ ਪਾਣੀ ਸਾਰਾ ਮੈਂ ਛਕਾਊਂਗਾ ਜੋ।
ਮੈਂ ਕੀ ਕਹਿਣ ਲੱਗਾ ਸੀ।
ਰੰਧਾਵਾ ਸਾਹਿਬ, ਇੱਕ ਤੁਹਾਡੇ ਲਈ ਰਮਦਾਸ ਵੀ ਰੱਖ ਦਈਏ।
ਧੰਨਵਾਦ ਜੀ, ਧੰਨਵਾਦ, ਸ਼ੁਕਰਾਨੇ ਜੀ, ਬਹੁਤ ਸ਼ੁਕਰਾਨੇ।
ਤੁਸੀਂ ਦੱਸੋ। ਨਹੀਂ, ਤੁਸੀਂ ਦੱਸੋ ਫਿਰ।
ਅਸੀਂ ਮੈਂ ਫਿਰ ਗੱਲ ਕਰੂੰਗਾ, ਬਾਬਾ ਬੁੱਢਾ ਜੀ ਦੇ ਸਥਾਨ ਤੇ ਕੈਂਪ ਰੱਖ ਦਿੰਦੇ ਆਪਾਂ।
ਹਾਂਜੀ, ਛੱਡੋ ਜਕਾਰਾ ਫਿਰ।
ਮੇਰੇ ਤੋਂ ਵੀ ਗਲਤੀ ਹੋ ਗਈ, ਹੋਰ ਨਾ ਕਿਤੇ ਕਰ ਲਈਏ,
ਬੋਲੇ ਸੋ ਨਿਹਾਲ।
ਹਾਂ, ਨਹੀਂ ਨਹੀਂ,
ਹੋਰ ਨਾ ਕਿਤੇ ਕਰ ਲਈਏ
ਨਹੀਂ ਸਰਪੰਚ
ਕੋਈ
ਗਲਤੀ ਹੋ ਗਈ।
ਸਾਹਿਬ, ਮੱਖਣ ਨਹੀਂ, ਨਹੀਂ
ਨਹੀਂ, ਬਸ ਗਲਤੀ ਨਹੀਂ ਹੋ ਗਈ, ਜਕਾਰਾ ਹੁਣ ਹੋ ਗਿਆ।
ਚਲੋ ਠੀਕ ਆ ਜੀ।
ਹਾਂਜੀ,
ਨਹੀਂ, ਉਹ ਗੁਰੂ ਬਾਬੇ ਦਾ ਸਥਾਨ ਹੀ ਹੈ।
ਬਾਜਾਂ ਵਾਲੇ ਨੂੰ ਪੁੱਛਿਆ ਨਹੀਂ ਗਿਆ, ਬਾਜਾਂ ਵਾਲੇ ਹੋਰ ਕਿਤੇ ਜਾਂਦਾ ਜੋ,
ਨਹੀਂ ਨਹੀਂ,
ਹੈ
ਬਾਜਾਂ ਵਾਲੇ ਨੂੰ ਪੁੱਛ ਲੈਣ ਦੇ ਯਾਰ।
ਗੁਰੂ ਸਾਹਿਬ ਕਿਰਪਾ ਕਰਨ ਜੀ।
ਚਲੋ,
ਅਸੀਂ ਗੁਰਦੁਆਰਾ ਸਾਹਿਬ 'ਚ ਕੈਂਪ ਰੱਖਾਂਗੇ ਜੀ ਤੇ ਮੱਖਣ ਤੁਹਾਡੇ ਕੋਲੋਂ ਖਾਵਾਂਗੇ।
ਚਲੋ ਚੰਗਾ ਜੀ, ਗੁਰਦੁਆਰੇ ਰੱਖਾਂਗੇ ਆਪਾਂ ਵੀ। ਬੋਲੇ ਸੋ ਨਿਹਾਲ।
ਹਾਂ ਹਾਂ,
ਸਰਪੰਚ ਸਾਹਿਬ ਮੱਖਣ ਬਹੁਤ ਖਵਾਉਂਦੇ ਹਨਾ ਭੈਣ ਮੇਰੀਏ,
ਮੱਖਣ ਵਾਧੂ, ਘਿਓ ਵਾਧੂ, ਆਪਾਂ ਲੰਗਰ ਲਾਵਾਂਗੇ।
ਸਾਡੀ ਭੈਣ ਮਤਲਬ ਰੋਟੀ ਪਾਣੀ ਬਹੁਤ ਸੱਜਾ ਬਣਾਉਂਦੇ ਨੇ।
ਹਾਂਜੀ,
ਅਸੀਂ ਇੱਥੇ ਜਿੰਨੇ ਦਿਨ ਵੀ ਸੇਵਾ ਕਰਨ ਆਉਂਦੇ ਰਹੇ ਹਾਂ, ਵੀ ਮਤਲਬ ਜਿਵੇਂ ਇਹਨਾਂ ਨੇ ਕਿਹਾ ਮੱਖਣ ਅੱਜ ਵੀ ਅਸੀਂ ਚੇਤੇ ਕਰਦੇ ਹਾਂ, ਲੱਸੀ, ਉਹ ਦੁੱਧ, ਘਿਓ, ਜੋ ਵੀ।
ਲੱਸੀ, ਮੱਖਣ, ਪ੍ਰਸ਼ਾਦਾ
ਸੋ ਬਹੁਤ ਰੂਹਦਾਰੀ ਦੇ ਨਾਲ ਤੁਸੀਂ ਸੰਗਤਾਂ ਦੀ, ਨਹੀਂ ਅੱਜ ਤੇ ਛਕਿਆ, ਬੜੀ ਰੂਹਦਾਰੀ ਦੇ ਨਾਲ ਤੁਸੀਂ ਜਿੰਨੇ ਵੀ ਸਾਡੇ ਵੀਰ ਭਰਾ ਸਮਾਜ ਸੇਵੀ ਆਏ ਨੇ, ਰੂਹਦਾਰੀ ਦੇ ਨਾਲ ਤੁਸੀਂ ਤੁਹਾਡੇ ਪਰਿਵਾਰ ਨੇ ਸੇਵਾ ਕੀਤੀ, ਤੁਹਾਡਾ ਵੀ ਧੰਨਵਾਦ।
ਅੱਜ ਵੀ ਛਕਾ ਛਕਾ ਕੇ ਜਾਣਾ ਪਰ ਛੇਤੀ। ਬਹੁਤ ਬਹੁਤ ਤੁਹਾਡਾ ਗੁਰੂ ਸਾਹਿਬ ਵੱਲੋਂ
ਕਰੀ ਸੰਗਤ
ਔਰ
ਬਹੁਤ ਬਹੁਤ ਚਿੱਟਿਆਂ ਬਾਜਾਂ ਵਾਲਾ ਤੁਹਾਡੀ ਚੜ੍ਹਦੀ ਕਲਾ ਕਰੇ ਜੀ।
ਰੰਧਾਵਾ ਸਾਹਿਬ, ਰੋਜ਼ਮਰਰਾ ਦੀਆਂ ਲੋੜਾਂ ਨੇ ਜੀ, ਬੈੱਡ ਬਿਨਾਂ ਵੀ ਗੁਜ਼ਾਰਾ ਨੀ ਗਾ ਹਨਾ, ਤੇ ਗੱਦਿਆਂ ਬਿਨਾਂ ਵੀ ਗੁਜ਼ਾਰਾ ਨੀ ਗਾ, ਆਹ ਫਰਿੱਜ ਬਿਨਾਂ ਵੀ ਗੁਜ਼ਾਰਾ ਨੀ ਗਾ। ਆ ਚਲੋ ਹੁਣ ਸਿਆਲ ਆ ਗਏ ਨੇ, ਗਰਮੀਆਂ 'ਚ ਇੱਕ ਮਿੰਟ ਨਹੀਂ ਅੰਦਰ ਬੈਠਾ ਜਾਂਦਾ ਪੱਖੇ ਤੋਂ ਬਿਨਾਂ ਹਨਾ। ਸੋ ਅਲਮਾਰੀ ਦੀ ਜਿਹੜੀ ਇਹ ਇਹ ਲੋੜ ਏ, ਹੁਣ ਬੱਚੀ ਨੂੰ ਸੂਟ ਸਾਟ ਮਿਲਣੇ ਨੇ ਨਵੇਂ ਭੈਣਾਂ ਭਰਾਵਾਂ ਵੱਲੋਂ ਹਨਾ, ਸਵਾਏ ਨੇ ਕਿ ਨਹੀਂ ਕੋਈ?
ਹਾਂ,
ਸਰਪੰਚ ਸਾਹਿਬ ਨੇ ਦਿੱਤਾ ਕਿ ਨਹੀਂ ਕੋਈ?
ਨਹੀਂ ਹਲੇ ਦੇਣੇ ਆ, ਦੇਣੇ ਆ ਹਲੇ।
ਸਰਪੰਚ ਸਾਹਿਬ ਫਿਰ ਦੇਣੇ ਵਿਆਹ ਤੋਂ ਮਗਰੋਂ ਜੇ ਆ ਦੇਣੇ ਹੈ ਦੇਤੇ ਨੇ ਮਾਲ ਸਰਪੰਚ ਨੂੰ, ਸਰ ਭੈਣ ਸਾਡੀ ਨੇ ਦੱਸਿਆ ਨਹੀਂ ਸਰਪੰਚਣੀ ਨੇ।
ਨਹੀਂ ਦੇਤੇ ਆ, ਦੇਤੇ ਆ, ਦੇਤੇ ਦੇਤੇ। ਮੈਨੂੰ ਫਿਰ ਪਤਾ ਨਹੀਂ।
ਤੇ ਹੈ ਤੁਸੀਂ?
ਅੱਜ ਅਸੀਂ ਜਾਣਾ ਹੁਣ ਚੂੜਾ ਲੈਣ ਚੱਲੇ ਆ, ਚੂੜਾ ਲੈਣ ਚੱਲੇ ਆ।
ਹਾਂਜੀ
ਵਾਹ ਜੀ,
ਹਾਂਜੀ, ਤੇ ਵਿਆਹ ਵਾਲਾ ਸੂਟ ਜਿਹੜਾ ਵਾ ਉਹ ਸੀਪ ਗਿਆ।
ਕਿਆ ਬਾਤ ਹੈ। ਵੇਖੋ
ਹਾਂਜੀ।
ਹਾਂਜੀ,
ਭੈਣ ਨੂੰ ਫਿਕਰ ਏ, ਕੁਝ ਗੱਲਾਂ ਜਿਹੜੀਆਂ ਸਰਪੰਚ ਸਾਹਿਬ ਨੂੰ ਪਤਾ ਨਹੀਂ, ਭੈਣ ਨੇ ਅੰਦਰ ਖਾਤੇ ਕਰਤੀਆਂ, ਸੂਟ ਵੀ ਦੇ ਦਿੱਤੇ ਨੇ ਤੇ ਅੱਜ ਕਹਿੰਦੇ ਇਹ ਚੂੜਾ ਵੀ ਲੈ ਕੇ ਦੇਣਾ।
ਵਾਹਿਗੁਰੂ।
ਤੇ ਇਹ ਉਹ ਜਿਹੜੇ ਨਵੇਂ ਸੂਟ ਸੀਬ ਜਾਣੇ ਨੇ ਨਾ, ਤੇ ਇਹਦੇ 'ਚ ਰੱਖ ਦੇਣੇ ਮੇਰੇ ਪੁੱਤ। ਹੈਂ ਇਹ ਖੋਲ ਲਈਏ ਕਿ ਨਹੀਂ ਅਜੇ?
ਕੋਈ ਨਹੀਂ ਬੋਲ।
ਚਲੋ ਕੋਈ ਨਹੀਂ, ਉੱਥੇ ਹੀ ਖੋਲਾਂਗੇ ਹਨਾ, ਇਹ ਆਪੇ ਆਪਣੇ ਹੱਥਾਂ ਨਾਲ ਖੋਲੇਗੀ।
ਨਹੀਂ, ਮੈਂ ਨਾ ਧੀ ਧੀ ਰਾਣੀ ਆਪਣੇ ਘਰੇ ਜਾ ਕੇ ਖੋਲੂਗੀ, ਧੀ ਰਾਣੀ ਘਰੇ ਜਾ ਕੇ।
ਸੋ ਰੰਧਾਵਾ ਸਾਹਿਬ, ਤੁਹਾਡਾ ਧੰਨਵਾਦ। ਇਹ ਚੀਜ਼ਾਂ ਸਾਰੀਆਂ ਜਿਹੜੀਆਂ ਨਾ, ਜਿਵੇਂ ਆਪਾਂ ਆਪਣੇ ਘਰੇ ਖਰੀਦਦੇ ਹਾਂ ਉਵੇਂ ਤੁਸੀਂ ਖਰੀਦੀਆਂ।
ਗੁਰੂ ਸਾਹਿਬ ਦਾ ਸ਼ੁਕਰਾਨਾ, ਗੁਰੂ ਸਾਹਿਬ।
ਹਰੇਕ ਐਲ ਜੀ ਦੀ ਆਪਾਂ ਵੇਖਦੇ ਹਾਂ, ਰੈਫਰੀਜਰੇਟਰ ਜਿਹੜਾ, ਹਰੇਕ ਚੀਜ਼ ਬਹੁਤ ਵਧੀਆ। ਤੁਸੀਂ ਮਤਲਬ ਤੁਹਾਡਾ ਵੀ ਧੰਨਵਾਦ ਏ।
ਮੱਖੂ ਸਾਹਿਬ, ਮੈਂ ਪਹਿਲਾਂ ਕਿਹਾ ਸੀ ਸ਼ੁਕਰਾਨੇ ਗੁਰੂ ਸਾਹਿਬ ਦੇ ਆ। ਤੇ ਭੈਣ ਮੇਰੀਏ, ਸਮਾਨ ਘਰੇ ਪਹੁੰਚਦਾ ਕਰਨ ਦੀ ਸਾਡੀ ਜ਼ਿੰਮੇਵਾਰੀ ਸੀ। ਹੁਣ ਗੁਰੂ ਘਰ ਜਾਇਓ, ਅਰਦਾਸ ਬੇਨਤੀ ਕਰਿਓ, ਸਰਪੰਚ ਸਾਹਿਬ ਨੂੰ ਲੈ ਕੇ ਜਾਇਓ, ਗੁਰੂ ਸਾਹਿਬ ਦਾ ਸ਼ੁਕਰਾਨਾ ਕਰਿਓ ਉੱਥੇ।
ਹਾਂ ਵਾਹ ਜੀ, ਮਾਲਕ ਦਾ ਸ਼ੁਕਰਾਨਾ।
ਇਹ ਕੋਈ ਨਹੀਂ ਦਿੰਦਾ, ਇਹ ਦਸਮ
ਭਾਵੇਂ ਫੁੱਲੀਆਂ ਦਾ ਪ੍ਰਸ਼ਾਦ ਲੈ ਜਾਓ ਜੀ, ਦੇਗ ਨਹੀਂ ਬਣਾ ਸਕਦੇ ਨਾ ਕੋਈ ਪੰਜਾਂ ਦਹਾਂ ਦਾ ਮਤਲਬ ਪ੍ਰਸ਼ਾਦ, ਮਾਲਕ ਦਾ ਸ਼ੁਕਰ।
ਇਹ ਨਾ ਇਹ ਇਹ ਦਸਵੰਧ ਚੋਂ ਆਇਆ ਹੋਇਆ ਮਾਇਆ। ਦਸਵੰਧ ਕੌਣ ਦਿੰਦੇ ਆ? ਦਸਵੰਧ ਸਰਪੰਚ ਸਾਹਿਬ ਵਰਗੇ ਆ, ਦਸਵੰਧ ਆ ਵੀਰ ਪ੍ਰਗਟ ਲਾਗੇ ਖਲੋਤਾ ਇਹਨਾਂ ਵਰਗੇ ਆ, ਕਿਉਂਕਿ ਕਹਿੰਦੇ ਫੂਹੀ ਫੂਹੀ ਤਲਾਬ ਭਰਦਾ ਸਰਪੰਚ ਸਾਹਿਬ। ਐਨ ਆਰ ਆਈ ਭਾਈਚਾਰਾ ਨਾ ਸਾਡੇ ਨਾਲ ਬਹੁਤ ਜੁੜਿਆ ਹੋਇਆ।
ਜਿੱਦਾਂ ਸਰਪੰਚ ਸਾਹਿਬ ਨੇ ਹੋਕਾ ਦਿੱਤਾ ਸੀ ਨਾ ਕਿ ਬੰਨ ਬਣਨਾ, ਤੇ ਪਤਾ ਨਹੀਂ ਸੀ ਲੱਗਦਾ ਉੱਥੇ ਕਿੰਨੇ ਕੁ ਲੋਕ ਆ ਗਏ ਸੀ, ਤੇ ਦਿਖਾ ਲਿਆ ਉਸ ਚੀਜ਼ ਨੂੰ, ਹਨਾ।
ਹੂੰ
ਇਹ ਸੇਵਾ ਲੱਗੀ ਹੋਈ ਆ। ਸ਼ੁਕਰਾਨੇ ਮਖੂ ਸਾਹਿਬ ਗੁਰੂ ਸਾਹਿਬ ਦੇ ਆ। ਹਾਂ, ਆਪਣਾ ਇੱਕ ਹੀਲਾ ਵਸੀਲਾ ਵਾ, ਤੁਸੀਂ ਚੱਲੇ ਹੋ, ਤੁਹਾਡੇ ਕਦਮਾਂ ਨੂੰ ਸਿਜਦਾ ਵਾ। ਤੁਸੀਂ ਹਰ ਵੱਡੀਆਂ ਸੇਵਾਵਾਂ ਕੀਤੀਆਂ ਸਾਡੇ ਨਾਲ, ਸਾਡੇ ਨਾਲ ਹੀ ਇੱਕ ਟੀਮ ਦਾ ਹਿੱਸਾ ਵੀ ਆ ਨਾ, ਇਹ ਫਰਜ਼ ਆ ਜੀ, ਕਿਉਂਕਿ ਟੀਮ ਦਾ ਹਿੱਸਾ।
ਨਹੀਂ, ਸਾਡਾ ਫਰਜ਼ ਹੈ ਜੀ, ਸਾਡਾ ਫਰਜ਼ ਹੈ ਜੀ, ਸਾਡਾ ਫਰਜ਼।
ਮੈਂ ਪਹਿਲਾਂ ਸਰਪੰਚ ਸਾਹਿਬ ਨੂੰ ਕਿਹਾ ਸੀ ਕਿ ਆਹ ਇਲਾਕਾ ਸਰਪੰਚ ਸਾਹਿਬ ਇਹਨਾਂ ਸਾਂਭਿਆ ਹੋਇਆ ਜੀ। ਮੈਨੂੰ ਇਹ ਕਹਿੰਦੇ ਹੁੰਦੇ ਕਿ ਤੁਸੀਂ ਨਹੀਂ ਆਉਣ ਦੀ ਲੋੜ ਹੈਗੀ, ਹਨਾ। ਤੇ ਸ਼ੁਕਰਾਨੇ ਜੀ, ਸਾਡਾ ਪਿਆਰ ਆ ਜੀ, ਕਿਉਂਕਿ ਮੈਂ ਵੱਡਾ ਵਾਂ, ਇਹ ਥੋੜ੍ਹੀ ਉਮਰ ਛੋਟੇ ਹੋਣਗੇ, ਹਨਾ।
ਬਿਲਕੁਲ। ਹੂੰ
ਇੱਕ ਪਿਆਰ ਆ, ਜਿੱਧਰਲੇ ਪਾਸੇ ਮੈਨੂੰ ਤੋਰ ਦਿੰਦੇ ਮੈਂ ਤੁਰ ਪੈਂਦਾ ਜੀ, ਸਾਰੀ ਟੀਮ ਜਿੱਧਰ ਇਹ ਚੱਲ ਜਾਂਦੇ ਆ ਕਹਿੰਦੇ ਕਿ ਇੱਧਰ ਅਸੀਂ।
ਨਹੀਂ, ਰਲ ਮਿਲ ਕੇ।
ਇਹ ਸਾਰਾ ਪ੍ਰਗਟ ਜੀ ਤੁਹਾਡਾ ਵੀ ਧੰਨਵਾਦ ਆ, ਸਰਪੰਚ ਸਾਹਿਬ ਤੁਹਾਡਾ ਧੰਨਵਾਦ ਆ, ਤੇ ਸ਼ੁਕਰਾਨੇ ਮਖੂ ਸਾਹਿਬ ਗੁਰੂ
ਨਹੀਂ ਨਹੀਂ, ਬਹੁਤ ਬਹੁਤ ਧੰਨਵਾਦ।
ਬਿਲਕੁਲ ਜੀ, ਅਕਾਲ ਪੁਰਖ ਦਾ ਰੋਮ ਰੋਮ ਕਰਕੇ ਸ਼ੁਕਰ ਹੈ ਜੀ।
ਸਾਹਿਬ ਦੇ ਆ, ਹਨਾ, ਗੁਰੂ ਸਾਹਿਬ ਦੇ ਸ਼ੁਕਰਾਨੇ ਆ।
ਜਿਹੜੀ ਵੀ ਮਤਲਬ ਸੰਗਤ ਨੇ ਸਾਨੂੰ ਬੇਨਤੀ ਕੀਤੀ, ਜਿਹੜੀ ਅਸੀਂ ਅੱਗੇ ਗਾਂਹ ਸੰਗਤਾਂ ਦੇ ਚਰਨਾਂ 'ਚ ਬੇਨਤੀ ਕੀਤੀ, ਅਕਾਲ ਪੁਰਖ ਨੇ ਪ੍ਰਵਾਨ ਕੀਤੀ ਏ। ਅਕਾਲ ਪੁਰਖ ਦਾ ਸ਼ੁਕਰ ਏ ਵੀ ਜਿਹੜੀ ਗੱਲ ਕਿਸੇ ਨੂੰ ਕਹੀਏ ਤੇ ਅਰ ਜਿਹੜਾ ਵਾਅਦਾ ਕੀਤਾ, ਵਫਾ ਹੋਣ ਤੱਕ ਸਾਡੀ ਜ਼ਿੰਮੇਵਾਰੀ ਹੁੰਦੀ ਏ।
ਵਾਅਦਾ ਵਫਾ ਕੀਤਾ ਸੀ।
ਵਾਅਦਾ ਅੱਜ ਪੂਰਾ ਕੀਤਾ, ਇਸ ਲਈ ਅੱਜ ਅਸੀਂ ਸਰਖਰੂ ਹੋ ਗਏ ਹਾਂ। ਸਰਪੰਚ ਸਾਹਿਬ, ਅੱਜ ਅਸੀਂ ਸਰਖਰੂ ਹੋ ਗਏ ਹਾਂ, ਕਿਉਂਕਿ ਜਦੋਂ ਵਾਅਦਾ ਕਰਦੀ ਤੇ ਨਾ, ਜਿਵੇਂ ਭੈਣ ਕਹਿੰਦੀ ਚਿੰਤਾ ਬੜੀ ਸੀ, ਸਾਡੇ ਵੀ ਉਹ ਦਿਮਾਗ ਤੇ ਚਿੰਤਾ ਹੁੰਦੀ ਵੀ ਆਪਾਂ ਤੇ ਗੱਲ ਕਰਕੇ ਆਏ ਆ, ਉਹ ਗੱਲ ਪੂਰੀ ਕਰਨੀ ਹੈ।
ਬਹੁਤ ਬਹੁਤ ਜ਼ਿੰਮੇਵਾਰੀ ਹੁੰਦੀ ਹੈ ਜੀ, ਪੂਰੀ ਕਰੀਏ ਕਰੀਏ ਬਿਲਕੁਲ।
ਅੱਜ ਸਾਡੀ ਅਸੀਂ ਵੀ ਚਿੰਤਾ ਮੁਕਤ ਹੋ ਗਏ ਤੇ ਸਾਡੀ ਭੈਣ, ਸਾਡੀ ਧੀ, ਇਹ ਵੀ ਇਹ ਵੀ ਜਿਹੜੀ ਇਹ ਵੀ ਇਹ ਵੀ ਮਤਲਬ ਅੱਜ ਚਿੰਤਾ ਮੁਕਤ ਹੋਈ ਏ।
ਭੈਣ ਧੀ ਰਾਣੀ ਪੁੱਤਰਾ ਇੱਧਰ ਆ ਜਾ,
ਤੇ ਬਾਕੀ ਰਹਿੰਦਾ ਸਮਾਨ ਤੈਨੂੰ ਸਰਪੰਚ ਸਾਹਿਬ ਨੇ ਲੈ ਦੇਣਾ, ਸਾਨੂੰ ਭਰੋਸਾ ਸਰਪੰਚ ਸਾਹਿਬ ਤੇ।
ਹਾਂਜੀ। ਹਾਂ ਹਾਂਜੀ।
ਠੀਕ ਏ, ਖੁਸ਼ ਮੇਰ
ਸੰਗਤ ਦਾ ਧੰਨਵਾਦ ਕਰ
ਹਾਂਜੀ, ਖੁਸ਼।
ਸੰਗਤ ਦਾ ਧੰਨਵਾਦ।
ਦੋ, ਸੰਗਤ
ਸੰਗਤ ਦਾ ਧੰਨਵਾਦ ਕਰਦੀ ਹਾਂ, ਗੁਰੂ ਮਹਾਰਾਜ ਦਾ ਵੀ ਧੰਨਵਾਦ ਕਰਦੀ ਜਿਨ੍ਹਾਂ ਨੇ ਕਿ ਭੇਜਿਆ ਸਮਾਨ।
ਹੂੰ ਠੀਕ ਹੈ,
ਪਰਿਵਾਰ ਨੂੰ, ਪਰਿਵਾਰ ਨੂੰ ਆਪਣੇ ਨੂੰ ਪਿਆਰ ਨਾਲ, ਜਿੱਦਾਂ ਇਸ ਮਾਂ ਪਿਓ ਨੂੰ ਸੇਵਾ ਕਰਦੀ ਹੈ ਨਾ,
ਪਰਿਵਾਰ ਨੂੰ ਵੀ ਸਾਰਾ। ਹਾਂਜੀ। ਹਾਂਜੀ।
ਹਾਂ
ਉੱਥੇ ਜਾ ਕੇ ਜਿਹੜਾ ਮਾਂ ਪਿਓ ਹੋਣਾ ਉਹਨੂੰ ਵੀ ਆਪਣਾ ਮਾਂ ਪਿਓ ਸਮਝ ਕੇ
ਹਾਂਜੀ।
ਬਿਲਕੁਲ।
ਹਾਂਜੀ।
ਤੇ ਸੇਵਾ ਉਸੇ ਤਰ੍ਹਾਂ ਕਰਨੀ ਆ।
ਹਾਂਜੀ।
ਘਰ ਫੇਰ ਬਣਦੇ ਆ ਜੀ ਘਰ।
ਹਾਂਜੀ।
ਹਾਂ, ਜਦੋਂ ਇਹ
ਦੇਖੋ ਹੁਣ ਧੀ ਤੂੰ ਸਾਰਿਆਂ ਦੀ ਏ, ਹੁਣ ਸਰਪੰਚ ਸਾਹਿਬ, ਸਰਪੰਚ ਸਾਡੀ ਭੈਣ ਉਹ ਵੀ ਨਾਲ ਵੇਖ ਤੇਰੇ ਨਾਲ ਸਾਰੀ ਸ਼ਾਪਿੰਗ ਕਰਾ ਰਹੇ, ਅਸੀਂ ਵੀ ਹਨਾ ਜਿੰਨੇ ਜੋਗੇ ਆ, ਇਹ ਦੂਜੇ ਘਰੋਂ ਵੀ ਸਾਨੂੰ ਸੋਭਾ ਆਵੇ।
ਹਾਂਜੀ। ਹਾਂਜੀ। ਹਾਂਜੀ।
ਕਿਤੇ
ਠੀਕ ਏ,
ਫੇਰ ਤੈਨੂੰ ਉੱਥੇ ਜਾ ਕੇ
ਸਹੁਰੇ ਕਿੱਥੇ ਆ ਜੀ?
ਹਾਂ
ਦਵਾਂਗੇ ਕੋਈ ਨਾ ਕੋਈ। ਚੰਗਾ,
ਧੀ ਰਾਣੀ ਦੇ ਸਹੁਰੇ ਕਿੱਥੇ ਆ?
ਕਾਲ ਵੀ।
ਕਾਲ
ਕਾਲ ਵੀ,
ਇੱਥੇ ਲੱਗ ਗਈ ਆ।
ਹਾਂਜੀ।
ਅਸੀਂ ਵੀ ਤੇਰੇ ਕੋਲ ਚਾਹ ਪੀਣ ਆਉਣਾ ਉੱਥੇ, ਠੀਕ ਹੈ ਜੀ
ਠੀਕ ਆ।
ਹਾਂ ਠੀਕ,
ਹਾਂ।
ਸਰਪੰਚ ਸਾਹਿਬ, ਜ਼ਰੂਰ ਜਾਵਾਂਗੇ ਧੀ ਰਾਣੀ ਕੋਲ ਆਪਾਂ।
ਜ਼ਰੂਰ ਜਾਵਾਂ। ਚੰਗਾ।
ਪੁੱਤ ਜਿੱਦਣ ਤੂੰ ਖੁਸ਼ ਰਹੋ, ਜਿੱਦਣ ਸਾਨੂੰ ਆਵਾਜ਼ ਮਾਰੇਗੀ ਸਰਪੰਚ ਸਾਹਿਬ, ਅਸੀਂ ਚਾਹ ਪਾਣੀ
ਹਾਂਜੀ।
ਹਾਂ
ਛਕ ਕੇ ਆਵਾਂਗੇ ਤੇਰੇ ਸਹੁਰਿਆਂ ਦੇ ਘਰੋਂ ਵੀ, ਠੀਕ ਹੈ
ਠੀਕ।
ਕੋਈ ਨਹੀਂ,
ਹਾਂਜੀ।
ਧੀ ਰਾਣੀ ਹੈ।
ਵੱਡੇ ਵੀਰ ਮਖੂ ਸਾਹਿਬ ਨੂੰ ਬੇਨਤੀ ਕਰਾਂਗੇ, ਉਹ ਵੀ ਤੈਨੂੰ ਕੋਈ ਸੂਟ ਸਾਟ ਪਹੁੰਚਦੇ ਕਰਨਗੇ, ਕਿਉਂਕਿ ਆਪਾਂ ਕੱਲ ਵੀ ਉੱਥੇ ਇਹਨਾਂ ਨੇ ਆਪਣਾ ਮਖੂ ਵੀ ਹਰਪ੍ਰੀਤ ਸਿੰਘ
ਸੱਤ ਵਜੇ।
ਹਾਂ ਬਿਲਕੁਲ।
ਵੀਰ ਨੇ ਨਮਾਣੇ ਹਰਾਂ ਨੇ ਇੱਕ ਬੱਚੀ ਦਾ ਉੱਥੇ ਵਿਆਹ ਕੀਤਾ, ਸਾਰਾ ਸੌਦਾ ਪੱਤਾ ਲੈ ਕੇ ਦਿੱਤਾ।
ਇਹ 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 ਜ਼ਿੰਮੇਵਾਰੀ ਮੈਨੂੰ ਹਰਪ੍ਰੀਤ ਸਿੰਘ ਮਖੂ ਨੇ ਲਾਈ ਸੀ। ਕਹਿੰਦਾ ਕਿ ਮੇਰੀ ਬਾਂਹ ਫੜ ਕੇ ਨਾ ਜਦੋਂ ਆਪਾਂ ਤੁਰੇ ਆਉਂਦੇ, ਸਾਨੂੰ ਨਹੀਂ ਸੀ ਪਤਾ ਸਰਪੰਚ ਸਾਹਿਬ ਕੀ ਸਲਾਹਾਂ ਕਰੀ ਆਉਂਦੇ ਆ। ਕਹਿੰਦੇ ਕਿ ਇੱਧਰ ਆ ਜਾਓ ਜੀ, ਇੱਧਰ ਆ ਜਾਓ ਜੀ, ਇਹ ਇਕੱਠੇ ਤੁਰੇ ਆਉਣ। ਇੱਥੇ ਆਣ ਕੇ ਜਦੋਂ ਸਰਪੰਚ ਸਾਹਿਬ ਦੇ ਘਰ ਲਾਗੋਂ ਪਤਾ ਲੱਗਾ ਕਿ ਅਸੀਂ ਬੱਚੀ ਦੇ ਵਿਆਹ ਵਾਸਤੇ ਚੱਲੇ ਹਾਂ।
ਕਿਆ ਬਾਤ ਹੈ,
ਮੈਨੂੰ ਹਰਪ੍ਰੀਤ ਵੀਰ ਅੱਜ, ਹਾਂ ਹਰਪ੍ਰੀਤ ਸਿੰਘ ਨਹੀਂ ਗਾ, ਸਾਡੀਆਂ ਡਿਊਟੀਆਂ ਵਾ ਉਸ ਵੀਰ ਦੀ ਹਾਜ਼ਰੀ ਲਵਾਉਣੀ ਹੈ ਨਾ। ਤੇ ਇਸ ਘਰ ਦੇ ਅੰਦਰ ਖਲੋ ਕੇ ਨਾ ਕੋਈ ਭਾਵਕ ਸੀ।
ਬਿਲਕੁਲ ਜੀ, ਹਾਂ ਬਿਲਕੁਲ।
ਜਦੋਂ ਨੇ ਕਿਹਾ ਸੀ ਨਾ ਕਿ ਬਾਹਰ ਨਾਲੋਂ ਤਿੰਨ ਫੁੱਟ ਕਮਰਾ ਹੀ ਥੱਲੇ ਆ, ਹਨਾ, ਤੇ ਉਦੋਂ ਭਾਵਕ ਸੀ ਉਹ ਵੀ ਵੀਰ, ਤੇ ਹਾਂ ਭਾਵਕ ਹੋ ਹੋਣਾ ਪੈਂਦਾ ਕਿਉਂਕਿ ਦਿਖਦਾ ਸੀ ਸਾਹਮਣੇ।
ਕਮਰਾ ਨੀਵਾਂ ਹੈ, ਬਿਲਕੁਲ ਸੱਚ।
ਤੇ ਫਿਰ ਹਰਪ੍ਰੀਤ ਦਾ ਤੇ ਤੁਹਾਡਾ ਸਾਡਾ ਇੱਕ ਵਾਅਦਾ ਸੀ, ਅਸੀਂ ਉਹ ਵਾਅਦਾ ਪੂਰਾ ਕਰਕੇ ਚੱਲੇ ਹਾਂ।
ਹੂੰ ਹੂੰ ਬਿਲਕੁਲ।
ਖੁਸ਼ ਰਵੇ ਧੀ ਰਾਣੀ, ਆਪਣੇ ਸਹੁਰੇ ਪਰਿਵਾਰ ਦੇ ਵਿੱਚ ਜਾਣਾ, ਚੜ੍ਹਦੀ ਕਲਾ ਰੱਖੇ ਗੁਰੂ ਸਾਹਿਬ ਤੈਨੂੰ। ਹਾਂ, ਇੱਕ ਚੀਜ਼ ਦਾ ਖਿਆਲ ਰੱਖੀ ਕਿ ਇਹ ਮਾਂ ਪਿਓ ਛੱਡ ਕੇ ਜਾਣੇ ਆ, ਇਹ ਭੈਣ ਭਰਾ ਛੱਡ ਕੇ ਜਾਣੇ ਆ, ਉੱਥੇ ਭੈਣ ਭਰਾ ਕੱਲ੍ਹ ਤੋਂ ਇੱਕ ਨਵਾਂ ਰਿਸ਼ਤਾ ਹੋਣਾ ਤੇਰਾ।
ਅਗਲੇ
ਕਿਉਂ ਜੀ? ਉਸ ਮਾਂ ਪਿਓ ਨੂੰ ਮਾਂ ਪਿਓ, ਸੱਸ ਸਹੁਰਾ ਨਾ ਆਖੀ ਕਿ ਸੱਸ ਸਹੁਰਾ ਮੇਰੇ, ਜੇ ਮਾਂ ਪਿਓ ਕਹੇਗੀ ਤੇ ਸ਼ਾਇਦ ਸੇਵਾ ਵੀ ਵੱਧ ਹੋਣੀ ਆ ਬੱਗੂ ਸਾਹਿਬ, ਤੇ ਪਿਆਰ ਵੀ ਵੱਧ ਮਿਲਣਾ।
ਹੂੰ ਬਿਲਕੁਲ।
ਫਿਰ ਉਹਨਾਂ ਪਤਾ ਕੀ ਕਹਿਣਾ, ਜਦੋਂ ਮਾਂ ਕਿਹਾ ਨਾ ਤੇ ਉਹਨੇ ਵੀ ਕਹਿਣਾ ਮੇਰੀ ਧੀ ਆ, ਜੇ ਮੈਨੂੰ ਪਿਓ ਕਿਹਾ ਨਾ ਤੇ ਫਿਰ ਉਹਨੇ ਵੀ ਕਹਿਣਾ ਮੇਰੀ ਧੀ ਆ।
ਹਾਂ,
ਇਹ ਗੱਲਾਂ ਪੱਲੇ ਬੰਨ੍ਹ ਲੈਣੀਆਂ ਅੱਜ।
ਜਦੋਂ ਹਾਂ ਹਾਂ ਤੇ ਨੌ ਹਾਂ ਹਾਂ ਤੇ ਧੀ ਬਣ ਕੇ ਉੱਥੇ ਗੁਰੂ ਸਾਹਿਬ ਅੱਗੇ ਅਰਜ਼ਾਈ
ਜੇ ਸੱਸ ਕਹੇਗੀ ਤਾਂ ਉਹ ਕਹੇਗੀ ਮੇਰੀ ਨੂੰਹ ਹੈ, ਤੇ ਸੱਸ ਨੂੰਹ ਦੀ ਤੂੰ ਵੇਖਿਆ ਹੀ ਪਿੰਡਾਂ 'ਚ ਕੀ ਹੁੰਦਾ।
ਚੱਲ ਬੜੀਆਂ ਸੀਸਾਂ ਮਿਲ ਗਈਆਂ ਤੈਨੂੰ।
ਕਿ ਖੁਸ਼ ਰਵੇਂ, ਖੁਸ਼ ਰਵੇਂ ਤੂੰ। ਧੰਨਵਾਦ ਗੁਰੂ ਸਾਹਿਬ ਦਾ।
ਸੋ ਹੁਣ ਧੰਨਵਾਦ ਸੰਗਤ ਦਾ ਵੀ ਇਹ ਤੇ, ਪਰ ਮੈਂ ਵੀਰ ਜੀ ਦਾ, ਅਕਾਲ ਚੈਨਲ ਦੀ ਟੀਮ ਦਾ ਇਸ ਗੱਲੋਂ ਧੰਨਵਾਦ ਕਰਦਾ ਵੀ ਇਹ ਬਿਨਾਂ ਸੰਗਤ ਤੋਂ ਮੈਂ ਵੀ, ਹਾਂਜੀ ਬਿਲਕੁਲ, ਅਸੀਂ ਹਾਂਜੀ ਅਸੀਂ ਹਾਲਾਂਕਿ ਸੰਗਤ ਸਾਨੂੰ ਭਰੋਸਾ ਗੁਰੂ ਤੇ ਇੰਨਾ ਹੈ, ਆਪਣੀ ਸੰਗਤ ਤੇ ਗੁਰੂ ਦੇ ਪਿਆਰਿਆਂ ਤੇ ਇੰਨਾ ਭਰੋਸਾ ਵੀ ਅਸੀਂ ਪਹਿਲਾਂ ਹੀ ਬਚਨ ਕਰ ਦਿੰਨੇ ਆ, ਪਰ ਇਹ ਆ ਵੀ ਧੰਨਵਾਦ ਏ ਉਹ ਸੰਗਤਾਂ ਦਾ ਜਿਹੜੇ ਸਾਡੇ ਕੀਤੇ ਬੋਲਾਂ ਤੇ ਫੁੱਲ ਚੜਾ ਦਿੰਦੀਆਂ, ਕਿਉਂਕਿ ਅਸੀਂ ਪੁੱਛੇ ਤੋਂ ਬਿਨਾਂ ਨਹੀਂ ਸਾਨੂੰ ਪਤਾ ਹੁੰਦਾ ਵੀ ਆ ਧੀ ਦਾ ਵਿਆਹ ਤੇ ਸੰਗਤ ਨੇ ਸਾਡਾ ਸਹਿਯੋਗ ਕਰਨਾ ਹੈ, ਅਕਾਲ ਪੁਰਖ ਨੇ ਵਿੱਚ ਆਪ ਵਰਤਣਾ ਹੈ।
ਤੁਸੀਂ ਹਿੱਸਾ ਹੋ, ਤੁਸੀਂ ਹਿੱਸਾ ਹੋ, ਤੁਸੀਂ ਅਕਾਲ ਚੈਨਲ ਦੇ ਮੋਹਰੀ ਵੀਰ ਹੋ, ਮੋਹਰੀਆਂ ਚੋਂ। ਹਾਂ,
ਔਰ ਜਦੋਂ ਇਹੋ ਜਿਹੇ ਕਾਰਜ ਸੰਪੂਰਨ ਹੋ ਜਾਂਦੇ ਨੇ ਫਿਰ ਸਾਨੂੰ ਵੀ ਖੁਸ਼ੀ ਹੁੰਦੀ ਹੈ। ਅੱਜ ਬੜੀ ਵੱਡੀ ਖੁਸ਼ੀ ਹੋਈ ਅੱਜ, ਹਾਲਾਂਕਿ ਰਜੇਵੇਂ ਰੰਧਾਵਾ ਸਾਹਿਬ ਨੂੰ ਬੜੇ ਸੀ, ਸਾਡੀ ਅਕਾਲ ਚੈਨਲ ਦੀ ਲਾਈਵ ਟੀਮ ਵੀ ਜਿਹੜੀ ਜੰਮੂ ਪਹੁੰਚੀ ਹੋਈ ਹੈ।
ਸਾਢੇ ਤਿੰਨ ਸੌ ਸਾਲਾਂ ਚੱਲ ਰਹੇ, ਸਾਢੇ ਤਿੰਨ ਗੁਰੂ।
ਸਾਢੇ ਤਿੰਨ ਸੌ ਸਾਲਾਂ ਚੱਲ ਰਿਹਾ ਸਮਾਗਮ ਬਹੁਤ ਜ਼ਿਆਦੇ ਨੇ ਔਰ ਸਾਡੀਆਂ ਸੇਵਾਵਾਂ ਵੀ ਬੜੀਆਂ।
ਇਹ ਇਹ ਵੀ ਇਹ ਵੀ ਇੱਕ ਧੀ ਰਾਣੀ ਨੂੰ ਯਾਦ ਕਰਵਾ ਦਿਓ, ਸਾਰੇ ਸੁਣ ਲਿਓ ਜੀ। ਇੱਕ ਬੜੇ ਵਧੀਆ ਦਿਨਾਂ 'ਚ ਤੁਹਾਡੀ ਧੀ ਦਾ ਵਿਆਹ ਹੋ ਰਿਹਾ। ਇਹ ਆਪਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਸ਼ਹੀਦੀ ਸ਼ਤਾਬਦੀ ਸੀ, ਤੇ ਉਹਨਾਂ ਦਿਨਾਂ 'ਚ ਚਲੋ ਧੀ ਰਾਣੀ ਦਾ ਵਿਆਹ ਵਾ, ਬਾਬੇ ਨੂੰ ਯਾਦ ਰੱਖੀ,
ਹਾਂ, ਇਹ ਸ਼ਤਾਬਦੀ ਕਿਤੇ,
ਹਾਂਜੀ।
ਹਾਂ ਹਾਂ ਬਿਲਕੁਲ।
ਇਹ ਗੁਰੂ ਬਾਬੇ ਨੇ ਦਿੱਤਾ, ਗੁਰੂ ਤੇਗ ਬਹਾਦਰ ਨੂੰ ਯਾਦ ਕਰਨੀ ਉੱਥੇ ਨਾ, ਮਤਲਬ ਕਿ ਮਨ 'ਚ ਵਸਾ ਕੇ ਰੱਖੀ।
ਵਾਹ ਕੇ ਰੱਖੀ, ਵਾਧੂ ਫਿਰ ਮਿਲ ਜੂਗਾ, ਹੋਰ ਮਿਲੂਗਾ ਹੀ।
ਇਹਨਾਂ ਦਿਨਾਂ ਦੇ ਵਿੱਚ ਉੱਥੇ ਸ਼ਹੀਦੀਆਂ ਹੋ ਰਹੀਆਂ
ਗੁਰੂ ਤੇਗ
ਗੁਰੂ ਤੇਗ
ਸੀ,
ਬਹਾਦਰ ਸਿਮਰਿਆ ਕਰ ਨੌ
ਬਹਾਦਰ ਨੂੰ ਯਾਦ ਕਰੀ ਮਹਾਰਾਜ, ਤੇਰਾ
ਨੌ ਨੇ ਤੇ
ਨਿਧਿ ਆਵੈ
ਤੇਰਾ ਤੇਰਾ
ਹੈ
ਧਾਏ।
ਆਇਆ ਹੀ।
ਦਿੱਲੀ ਦੀ ਧਰਤੀ ਤੇ ਸ਼ਹੀਦੀਆਂ ਹੁੰਦੀਆਂ ਸੀ, ਪਰ ਉਹ ਕੁਛ ਨਵਾਂ ਇਤਿਹਾਸ ਸਿਰਜਣ ਡਏ ਸੀ।
ਹੂੰ
ਉਹ ਸ਼ਾਇਦ ਉਹਨਾਂ ਨਾਲ ਸੋਚਿਆ ਹੋਊਗਾ ਕਿ ਗੁਰੂ ਗੋਬਿੰਦ ਸਿੰਘ ਨੇ ਉਦੋਂ ਦਸਤਾਰਾਂ ਸਾਡੇ ਸਿਰਾਂ ਤੇ ਸਜਾਉਣੀਆਂ ਸੀ,
ਹਾਂ।
ਹੂੰ ਬਿਲਕੁਲ।
ਉਹ ਤੋਂ ਬਾਅਦ ਸੱਜਾ ਸਿੰਘ ਹਨਾ, ਉਦੋਂ ਸਾਡੇ ਬਾਬੇ ਨੇ ਕੁਛ ਹੋਰ ਸੋਚਿਆ ਹੋਊਗਾ, ਉਹਦੇ ਮਨ 'ਚ ਕਈ ਵਲਵਲੇ ਹੋਣਗੇ। ਤੇ ਜੇ ਗੁਰੂ ਬਾਬੇ ਨੇ ਸਾਨੂੰ ਜਿਹੜੇ ਲੜ ਲਾਇਆ ਨਾ, ਆਪਾਂ ਲੜ ਲੱਗੇ ਰਹਿਣਾ। ਤੇ ਇੱਕ ਚੀਜ਼ ਹੋਰ ਆ, ਕੇਵਲ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣਾ,
ਹਾਂ,
ਹੋਰ ਕਿਸੇ ਨੂੰ ਦੀਵੇ 'ਚ ਤੇਲ
ਸਾਧਾਂ ਡੇਰਿਆਂ ਤੇ ਜਾਣ ਦੀ ਲੋੜ ਨਹੀਂ।
ਉਹ ਤਾਂ ਬਿਲਕੁਲ
ਨਹੀਂ ਪਾਉਣਾ।
ਹਾਂ, ਕਿਤੇ ਵੀ ਸ਼ੁਕਰਾਨੇ
ਮੜੀ ਮਸਾਣ ਦੀ ਆਪਾਂ ਪੂਜਾ ਨਹੀਂ ਕਰਨੀ। ਜਿਵੇਂ ਅੱਜ ਧਰਮ ਪਰਿਵਰਤਨ ਹੋਣ ਦੇ, ਆਪਾਂ ਆਪਣੇ ਧਰਮ 'ਚ ਜੇ ਧਰਮ 'ਚ ਗੁਰੂ ਨੇ ਪੈਦਾ ਕੀਤਾ ਨਾ, ਆਪਾਂ ਉਹ ਧਰਮ 'ਚ ਪਰਪੱਕ ਰਹਿਣਾ ਜਿਹੜੇ ਧਰਮ 'ਚ ਪੈਦਾ ਕੀਤਾ ਹੈ।
ਰਾਜ ਦਾ ਖਾਲਸਾ ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ।
ਹੈਂ ਜਿਹੜਾ ਕਿਸੇ 'ਚ ਉਹਨੂੰ ਕਿਵੇਂ ਗੁਰੂ ਸਾਹਿਬ ਨੇ ਕਿਹਾ ਤੁਮ ਕੋ ਤੁਮਾਰਾ ਖੂਬ ਹਮ ਕੋ ਹਮਾਰਾ ਖੂਬ।
ਹਮ ਕੋ ਹਮਾਰੇ
ਜਿਹੜੇ ਮਜ਼ਹਬ 'ਚ ਅਸੀਂ ਪੈਦਾ ਹੋਏ ਆ ਬਸ ਉਸ ਮਜ਼ਹਬ ਦੇ ਵਿੱਚ ਆਪਾਂ ਪੱਕੇ ਰਹਿਣਾ, ਆਪਾਂ ਗੁਰੂ ਦੇ ਪੱਕੇ ਸਿੱਖ ਬਣਨਾ, ਕੱਚੇ ਪਿੱਲੇ ਸਿੱਖ ਨਹੀਂ ਬਣਨਾ। ਸੋ ਮਾਤਾ ਆਪਾਂ ਵੇਖਦੇ ਹਾਂ, ਐ ਮਾਤਾ ਉੱਤੋਂ ਦਾ ਸ੍ਰੀ ਸਾਹਿਬ ਪਾਇਆ ਬਹੁਤ ਵਧੀਆ, ਸਾਹਮਣੇ ਸਾਡੇ ਇੱਕ ਝੂਲ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੈ, ਹੁਣੇ ਜਾ ਕੇ ਸਰਪੰਚ ਸਾਹਿਬ ਨੇ ਬੇਨਤੀ ਕੀਤੀ, ਅਸੀਂ ਬੇਨਤੀ ਕੀਤੀ ਵੀ ਹੁਣੇ ਪਰਿਵਾਰ ਅਕਾਲ ਪੁਰਖ ਦਾ।
ਸਾਹਮਣੇ ਵੇਖ ਝੂਲ ਤੇ ਨਿਸ਼ਾਨ ਰਹੇ, ਉੱਥੇ ਨਤਮਸਤਕ
ਹਾਂ ਵੀਰ ਆਜਾ, ਇਹ ਸਾਡਾ ਵੀਰ ਟਰੱਕ ਡਰਾਈਵਰ ਏ, ਇਹ ਬੱਚੀ ਦਾ ਬਾਪ ਏ।
ਦਾੜਾ ਦੂੜਾ ਰੱਖਿਆ ਜਵਾਨ।
ਤੇ ਹਾਂਜੀ, ਹੁਣ ਸਰਪੰਚ ਸਾਹਿਬ ਨੇ ਬੇਨਤੀ ਕੀਤੀ ਏ, ਰੰਧਾਵਾ ਸਾਹਿਬ ਨੇ ਬੇਨਤੀ ਕੀਤੀ ਏ ਵੀ ਹੁਣ ਸ਼ੁਕਰ ਸ਼ੁਕਰਾਨਾ ਜਿਹੜਾ ਧੰਨਵਾਦ ਅਕਾਲ ਪੁਰਖ ਦਾ ਕਰਨਾ, ਹੁਣੇ ਗੁਰੂ ਘਰ ਜਾ ਕੇ ਨਾ ਇਸ਼ਨਾਨ ਪਾਣੀ ਕਰਕੇ ਤੇ ਮਾਲਕ ਦਾ ਮ- ਮੱਥਾ ਟੇਕ ਕੇ ਸ਼ੁਕਰਾਨਾ।
ਹਾਂਜੀ। ਹਾਂਜੀ ਹਾਂਜੀ, ਗੁਰੂ ਘਰੇ ਘਰ ਜਾ ਕੇ। ਹਾਂਜੀ। ਹਾਂਜੀ ਹਾਂਜੀ, ਸਾਰਿਆਂ ਦਾ ਧੰਨਵਾਦ ਕਰਾਂਗੇ ਜੀ ਜ਼ਰੂਰ, ਜਿਨ੍ਹਾਂ ਨੇ ਵੀਰਾਂ ਨੇ ਬਾਹਰੋਂ ਸੇਵਾ ਭੇਜੀ ਆ, ਬਹੁਤ ਬਹੁਤ ਉਹਨਾਂ ਦਾ ਧੰਨਵਾਦ ਆ, ਬਹੁਤ ਸ਼ੁਕਰਾਨਾ ਉਹਨਾਂ ਦਾ।
ਹਾਂਜੀ, ਹੂੰ ਦੇਖੋ, ਭੈਣ ਵੀ ਮਨ ਭਰਦੀ ਸੀ ਤੇ ਭਰਾ ਵੀ। ਧੀਆਂ ਦੀਆਂ ਜ਼ਿੰਮੇਵਾਰੀਆਂ ਬੜੀਆਂ ਵੱਡੀਆਂ ਹੁੰਦੀਆਂ, ਪਰ ਜਦੋਂ ਧੀਆਂ ਜਵਾਨ ਹੋ ਜਾਣ ਬ- ਮਾਪਿਆਂ ਦੀ ਚਿੰਤਾ ਵੱਧਦੀ ਏ, ਪਰ ਕੁਝ ਘਰ ਦੇ ਸੰਸਕਾਰ ਹੁੰਦੇ ਨੇ, ਧੀਆਂ ਸੰਸਕਾਰੀ ਵੀ ਹੁੰਦੀਆਂ ਨੇ। ਸੋ ਇਹ ਧੀ ਸੰਸਕਾਰੀ ਸੀ। ਸਰਪੰਚ ਸਾਹਿਬ ਨੇ ਉਦਣ ਆਪ ਕਿਹਾ ਵੀ ਮੇਰੀ ਧੀ ਏ, ਮੇਰੀ ਧੀ ਏ, ਤੇ ਆਪਣੀ ਧੀ ਸਮਝ ਕੇ ਅੱਜ ਵੀ ਕੇਵਲ ਕਿਹਾ ਨਹੀਂ।
ਮਾਤਾ ਆ ਜਾਓ। ਦਾਦੀ
ਹਾਂ ਬੇਬੇ,
ਦਾਦੀ ਗੁਰੂ ਦੇ ਲੜ ਲੱਗੀ ਹੋਈ ਆ। ਇਹ ਮਾਤਾ ਜੇ ਤੂੰ ਗੁਰੂ ਦੇ ਲੜ ਲੱਗੀ ਆ ਨਾ, ਤਾਂ ਜੇ ਗੁਰੂ ਸਾਹਿਬ ਨਾਲ ਬਰਾਜੀ ਆ ਸਾਡੇ ਨਾਲ,
ਹਾਂ
ਹਾਂਜੀ
ਹਨਾ।
ਹਾਂ,
ਹਾਂਜੀ।
ਇਹ ਧਿਆਨ ਰੱਖਣ ਵਾਲੀ ਗੱਲ ਹੈ ਕਿ ਪਹਿਲੇ
ਸਾਰਿਆਂ ਨੂੰ ਹੁਣ ਜੋੜਨਾ ਬੇਬੇ, ਬੱਚਿਆਂ ਨੂੰ ਵੀ ਨਾਲ ਗੁਰੂ ਦੇ।
ਆਖੀ ਦਾ ਬਾਬਾ ਜੀ ਨਹੀਂ ਆਖੇ ਲੱਗਦੇ।
ਕੋਈ ਨਹੀਂ ਲੱਗਣਗੇ।
ਜੋ ਆਖਿਆ ਵੀ ਜੁੜੋ, ਮੈਂ ਅੰਮ੍ਰਿਤ ਛਕਿਆ, ਤੁਸੀਂ ਵੀ ਛਕੋ, ਗੁਰੂ
ਹਾਂ
ਹਾਂ ਹਾਂ
ਵਾਲੇ ਬਣੋ।
ਆ ਵੀ ਗੁਰੂ ਸਾਹਿਬ ਨੇ ਭੇਜਿਆ। ਜੇ ਤੁਸੀਂ ਗੁਰੂ ਬਾਬੇ ਦੇ ਨਾਲ ਲੱਗੇ ਸੀ ਨਾ, ਤੇ ਗੁਰੂ ਸਾਹਿਬ ਨੇ ਭੇਜਿਆ ਹੋਇਆ।
ਹਾਂਜੀ, ਇਹ ਵੀ ਗੁਰੂ ਸਾਹਿਬ ਨੇ ਬਣ ਭੇਜਿਆ। ਹਾਂਜੀ ਹਾਂਜੀ ਹਾਂਜੀ। ਚਲੋ ਤੁਹਾਡਾ ਵੀ ਧੰਨਵਾਦ ਆ ਤੇ ਉਹਨਾਂ ਦਾ ਵੀ, ਸੰਗਤ ਦਾ ਵੀ ਧੰਨਵਾਦ ਆ।
ਨਹੀਂ ਬੇਬੇ, ਤੂੰ ਵੀ ਨਾਲ ਜਾਣਾ ਹੁਣ ਗੁਰਦੁਆਰੇ ਮੱਥਾ ਟੇਕ ਕੇ ਆਉਣਾ।
ਹਾਂਜੀ, ਜਾਵਾਂਗੇ।
ਸੋ ਮਾਲਕ ਦਾ ਸ਼ੁਕਰਾਨਾ ਕਰਨਾ। ਭੈਣ ਸਾਡੀ ਵੇਖੋ ਵੇਖੋ ਮੂੰਹ ਮਿੱਠਾ ਕਰਾਉਣ ਲੱਗ ਪਈ ਏ। ਚਲੋ ਬਿਲਕੁਲ ਜੀ, ਇਹ ਮੂੰਹ ਮਿੱਠਾ ਕਰਾਂਗੇ ਪਹਿਲਾਂ ਸਰਪੰਚ ਸਾਹਿਬ ਦਾ, ਪਹਿਲਾਂ ਸਰਪੰਚ ਸਾਹਿਬ ਦਾ, ਕਿਉਂਕਿ ਸਰਪੰਚ ਪਿੰਡ ਦਾ ਮੁਖੀ ਹੁੰਦਾ ਹੈ ਔਰ ਮੁਖੀ ਹਮੇਸ਼ਾ ਪਰਿਵਾਰ ਵਾਂਗੂ ਵਿਚਰਦਾ ਹੈ, ਭਾਵੇਂ ਪਿੰਡ ਦਾ ਦੁੱਖ ਹੋਵੇ ਸੁੱਖ ਹੋਵੇ ਨਾ।
ਸਰਪੰਚ ਸਰਪੰਚ ਸਾਹਿਬ ਫੜੋ ਤੁਸੀਂ। ਲਓ ਜੀ ਪ੍ਰਗਟ ਸਿੰਘ ਜੀ,
ਉਦੋਂ ਵੀ ਅਪੀਲ ਕੀਤੀ ਸੀ ਜਦੋਂ ਕਹਿੰਦੇ ਸੀ ਇੱਕ ਜੇ ਤੁਸੀਂ ਬੰਨ ਬੰਨ ਦਿਓ ਤੇ ਮੈਨੂੰ ਲੱਗਦਾ ਵੀ ਦਸ ਹਜ਼ਾਰ ਏਕੜ ਜ਼ਮੀਨ ਬਚਦੀ,
ਹਾਂ, ਇਸ ਤਰ੍ਹਾਂ ਇਸ ਤਰ੍ਹਾਂ
ਪਿੰਡ ਬਾਜੂ ਸਾਰਾ ਹੀ।
ਪਿੰਡ ਬਾਜੂ ਦੋ ਤਿੰਨ ਪਿੰਡ ਬਚ ਜਾਣਗੇ।
ਬਚ ਗਏ ਆ ਜੀ, ਬਚ ਗਏ ਆ।
ਤੇ ਉਦੋਂ ਵੀ ਇਹਨਾਂ ਨੇ ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਅਪੀਲ ਕੀਤੀ ਸੀ ਔਰ ਉਹ ਉਹ ਵੀ
ਲੈ ਲੈ ਲੈ, ਸਾਰਿਆਂ ਨੂੰ ਛਕਾ ਪੁੱਤ।
ਉਹ ਕਣਕ ਦੀ ਕਣਕ ਦੀ ਸਾਰੀ
ਜਿਹੜੀ ਆਪਾਂ ਵੇਖਦੇ ਕਣਕਾਂ ਕੁਣਕਾਂ ਬੀਜੀ ਗਈ
ਹਾਂ, ਬੀਜੀਆਂ ਗਈਆਂ, ਬੀਜੀਆਂ
ਬਿਜਾਈ ਹੋ ਗਈ ਜੀ,
ਹੈ,
ਗਈਆਂ, ਬੀਜੀਆਂ ਗਈਆਂ, ਨਜ਼ਾਰੇ ਨੂੰ
ਬਿਜਾਈ ਹੋ ਗਈ ਬਹੁਤ ਧੰਨਵਾਦ।
ਬੱਲੇ ਬੱਲੇ ਹੋ ਗਈ ਹੈ ਹੈ
ਨਜ਼ਾਰੇ ਵੱਜ ਗਏ ਆ ਜੀ, ਨਜ਼ਾਰੇ।
ਕਣਕ ਦੀ ਹੋ ਗਈ ਬਿਜਾਈ ਜੀ, ਜਿਹੜਾ ਤੁਸੀਂ ਲਾ ਕੇ ਗਏ
ਵਾਹ ਜੀ
ਚੜ੍ਹਦੀ ਕਲਾ ਆ ਗਈ ਆ।
ਮੋਰਚਾ।
ਵਾਹ ਜੀ ਵਾਹ, ਵੇਖੋ ਧੰਨਵਾਦ ਵੇਖੋ ਸਰਪੰਚ ਸਾਹਿਬ ਦਾ।
ਆ ਲਓ ਤੁਸੀਂ ਵੀ ਲਓ।
ਜੇ ਸਰਪੰਚ ਸਾਹਿਬ ਘਰੇ ਰਹਿੰਦੇ ਤੇ ਮੈਨੂੰ ਲੱਗਦਾ ਵੀ ਤੇ ਨਾ ਤੇ ਬੰਨ ਵੱਜਣਾ ਸੀ ਤੇ ਨਾ ਮੈਨੂੰ ਲੱਗਦਾ ਕਣਕ ਬੀਜੀ ਜਾਣੀ।
ਹਾਂ, ਬੀਜੀ ਨਹੀਂ ਜਾਣੀ ਜੀ, ਬੀਜੀ ਨਹੀਂ ਜਾਣੀ। ਤੁਹਾਡਾ ਬਹੁਤ ਬਹੁਤ ਧੰਨ ਗੁਰੂ ਗੋਬਿੰਦ ਸਿੰਘ ਨੇ ਧੰਨਵਾਦ ਵਾ।
ਇੱਥੇ ਆਉਣ ਕਰਕੇ ਆਉਣ ਕਰਕੇ ਆਉਣ ਕਰਕੇ ਪਰਿਵਾਰ ਦਾ ਵੀ ਸੌਰਨਾ ਸੀ। ਇਹ ਮਾਲਕ ਬਿਧ ਬਣਾਉਂਦਾ ਹੈ, ਇਹ ਅਕਾਲ ਪੁਰਖ ਵਾਹਿਗੁਰੂ ਬਿਧ ਬਣਾਉਂਦਾ।
ਧੰਨ ਆ ਬਾਜਾਂ ਵਾਲਿਆ ਤੂੰ, ਧੰਨ ਆ ਬਾਜਾਂ ਵਾਲਿਆ,
ਇਹਨਾਂ ਨੇ ਅਪੀਲ ਕੀਤੀ, ਅਸੀਂ ਇੱਥੇ ਆਏ, ਵੱਜ ਬੰਨ ਵੱਜਾ, ਕਣਕਾਂ ਬੀਜੀਆਂ ਗਈਆਂ।
ਧੰਨ ਬਾਜਾਂ ਵਾਲਿਆ, ਤੇਰਾ ਹੀ ਆਸ। ਧੰਨ ਆ ਬਾਜਾਂ ਵਾਲਿਆ,
ਇਹਨਾਂ ਨੇ ਪਰਿਵਾਰ ਬਾਰੇ ਦੱਸਿਆ ਕਿ ਅਕਾਲ ਪੁਰਖ ਨੇ ਇਹੋ ਜਿਹੀ ਬਿਧ ਬਣਾਈ ਵੀ ਅੱਜ ਜੋ ਵਾਅਦਾ ਕੀਤਾ ਸੀ ਉਹ ਵਾਅਦਾ ਜਿਹੜਾ ਪੂਰਾ ਕੀਤਾ।
ਧੰਨ ਆ ਬਾਜਾਂ ਵਾਲਿਆ, ਧੰਨ ਬਾਜਾਂ ਵਾਲਿਆ, ਧੰਨ ਬਾਜਾਂ ਵਾਲਿਆ, ਧੰਨ ਬਾਜਾਂ,
ਸਭ ਦਾ ਹੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ।
ਧੰਨ ਬਾਜਾਂ ਵਾਲਿਆ, ਧੰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।